ਕਿਉਂ ਲੈਫਟ ਦੇ ਉੱਤੇ ਇੰਡੀਆ ਦੇ ਕਿਸਾਨ ਤੇ ਮਜ਼ਦੂਰ ਨੇ ਵਿਸ਼ਵਾਸ ਨਹੀਂ ਕੀਤਾ? ਸੌ ਸਾਲ ਚ ਇਨਕਲਾਬ ਕਿਉਂ ਨਹੀਂ ਹੋਇਆ? ਕਿਉਂ ਜਿਨ੍ਹਾਂ ਮਜ਼ਦੂਰਾਂ ਤੇ ਕਿਸਾਨਾਂ ਦੀ ਤੁਸੀਂ ਬਾਰ-ਬਾਰ ਗੱਲ ਕਰ ਰਹੇ ਹੋ, ਉਹ ਤੁਹਾਨੂੰ ਆਪਣੇ ਬੰਦੇ ਨਹੀਂ ਮੰਨਦੇ?
ਭਾਰਤ ਦੀ ਮਜ਼ਦੂਰ ਜਮਾਤ ਆਪ ਦਾ ਵੈਨਗਾਰਡ ਬਣਾ ਨਹੀਂ ਸਕੀ, ਅਸਰਦਾਰ ਵੈਨਗਾਰਡ ਨਹੀਂ ਬਣਾ ਸਕੀ, ਆਪਦਾ ਅਸਰਦਾਰ ਇੰਸਟਰੂਮੈਂਟ ਨਹੀਂ ਕ੍ਰੀਏਟ ਕਰ ਸਕੀ। ਜਿਵੇਂ ਭਾਰਤ ਦੀ ਦਲਾਲ ਸਰਮਾਏਦਾਰੀ ਨੇ ਤੇ ਜ਼ਗੀਰਦਾਰੀ ਨੇ, ਇਹਨਾਂ ਦੋਨਾਂ ਜਮਾਤਾਂ ਨੇ ਆਪਦੀ ਇਫੈਕਟਿਵ ਪਾਰਟੀ ਕਾਂਗਰਸ ਦੇ ਵਿੱਚ ਦੀ ਕੰਮ ਕੀਤਾ।
ਜਦੋਂ ਤੁਸੀਂ ਇੱਕ ਲਕੀਰ ਖਿੱਚ ਰਹੇ ਹੋ ਦੁਨੀਆ ਤੋਂ, ਜਿਹੜੇ ਤੁਹਾਡੇ ਚਾਹੇ ਉਹ ਇਸ਼ੂ ਬਾਅਦ ਚੋਂ ਆਏ, ਤੁਸੀਂ ਤਾਂ ਦੂਰਦਰਸ਼ੀ ਹੋ ਨਾ, ਤੁਸੀਂ ਤਾਂ ਦੁਨੀਆ ਦੇਖ ਰਹੇ ਹੋ, ਤੁਹਾਡਾ ਮਾਡਲ ਕੀ ਤੁਸੀਂ ਇਹ ਕਮੀਆਂ ਵੀ ਮੰਨਦੇ ਹੋ? ਬਹੁਤ ਸਾਰੀਆਂ ਇਹੀਆਂ ਜਿਹੀਆਂ ਡਿਬੇਟਾਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਆਉਣੀਆਂ ਸੀ ਜਾਂ ਪ੍ਰਿੰਸੀਪਲੀ ਲਕੀਰ ਖਿੱਚਣੀ ਸੀਗੀ ਕੈਪੀਟਲਿਜ਼ਮ, ਉਹ ਤਾਂ ਨਹੀਂ ਖਿੱਚੀ ਗਈ ਉੱਥੇ, ਕਿਉਂਕਿ ਜੇ ਤੁਸੀਂ development ਦੇ ਮਾਡਲ ਤੇ ਲਕੀਰ ਖਿੱਚ ਦਿੰਦੇ ਤਾਂ ਸ਼ਾਇਦ ਐਨਵਾਇਰਮੈਂਟ ਦਾ ਜਦੋਂ ਇਸ਼ੂ ਆਉਂਦਾ ਲੋਕ ਤਾੜੀਆਂ ਮਾਰਦੇ ਕਿ ਦੇਖੋ ਯਾਰ ਆਹ ਬੰਦੇ ਤਾਂ ਪਹਿਲਾਂ ਹੀ ਕਰ ਰਹੇ ਸੀਗੇ।
ਉਸ ਅਸੀਂ ਉਸ 'ਚ
ਆਹ ਫਰਕ ਹੈਗਾ ਕਮਿਊਨਿਜ਼ਮ ਤੇ ਕੈਪੀਟਲਿਜ਼ਮ,
ਨਹੀਂ, ਦੁਨੀਆ ਦੇ ਵਿੱਚ ਨੈਚੁਰਲ ਰਿਸੋਰਸਸ ਦੇ ਬਾਰੇ ਪਹੁੰਚ ਵੀ ਅੱਜ ਤੋਂ ਮਤਲਬ ਲਗਭਗ ਅੱਸੀ ਪਚਾਸੀ ਸਾਲ ਪਹਿਲਾਂ ਦੇ ਸੋਵੀਅਤ ਯੂਨੀਅਨ ਤੋਂ ਹੀ ਐਕਸਪੈਕਟ ਕੀਤਾ ਜਾ ਰਿਹਾ ਵੀ ਉਹ ਕਰਦਾ। ਗੱਲ ਕੀ ਹੈ, ਇੱਕ ਮਿੰਟ, ਉਹਦਾ ਕਹਿੰਦੀ ਸੀ, ਪਰ ਤੁਸੀਂ ਸੋਚੋ ਵੀ ਨਾ।
ਕਿਉਂਕਿ ਉਹਦੀ ਪ੍ਰਿੰਸੀਪਲ politics ਇਹ ਕਹਿੰਦੀ ਸੀਗੀ ਕਿ ਇਹ ਤੁਹਾਡੀ ਪਾਰਟੀਆਂ 'ਚ ਇੰਟਰਨਲੀ ਡਿਸਕਸ ਹੁੰਦਾ ਕਿ ਹੁਣ ਤੱਕ ਕਿਉਂ ਨਹੀਂ ਹੋਇਆਗਾ, ਸਾਡੇ ਤੋਂ ਕਿਉਂ ਕੁਝ ਨਹੀਂ ਹੋਇਆ।
ਨਹੀਂ ਦੇਖੋ, ਮੈਂ ਤਾਂ
ਕਮਿਊਨਿਜ਼ਮ ਦੇ ਮਾਡਲ 'ਚ ਕੋਈ ਪ੍ਰੋਬਲਮ ਹੈ ਜਾਂ ਨਹੀਂ ਹੈ, ਮੈਂ ਸਿੱਧਾ ਪੁੱਛ ਲੈਣਾ।
ਜਿਹੜੀ ਮਤਲਬ ਮਜ਼ਦੂਰ ਜਮਾਤ ਹੈ ਨਾ, ਜਿਨ੍ਹਾਂ ਕੋਲੇ ਹੈਂਡ ਟੂ ਮਾਊਥ ਹੈ, ਜਿਹੜੀ ਜਿਨ੍ਹਾਂ ਕੋਲੇ ਵੱਡੀਆਂ ਕੋਈ ਜਾਇਦਾਦਾਂ ਨਹੀਂ, ਗੁਜ਼ਾਰ, ਜਿਹੜੇ ਹਰ ਵਕਤ ਸੰਕਟਾਂ 'ਚ ਹੈ, ਉਹਨਾਂ ਦੀ ਤਾਂ ਲੋੜ ਹੈ ਰੈਵੋਲੂਸ਼ਨ, ਉਹਨਾਂ ਦੀ ਤਾਂ ਕਲਾਸ ਸਟਰਗਲ ਹੈ। ਕਹਿ ਸਕਦਾ
ਕੀ ਕੀ ਸਮਝਦਾਰੀ ਨੂੰ ਲੈ ਕੇ ਵੀ ਕੋਈ ਸਮੱਸਿਆ ਰਹੀ ਪਾਰਟੀਆਂ ਦੀ ਸਮਝਦਾਰੀ ਨੂੰ ਲੈ ਕੇ?
ਹੁਣ ਕਿੱਥੇ ਸੋਵੀਅਤ ਯੂਨੀਅਨ 'ਚ ਨੈਸ਼ਨੈਲਿਟੀਆਂ ਨੇ ਰਹਿਣਾ, ਉਹਨਾਂ ਦੀ ਲੈਂਗੁਏਜ ਦਾ, ਉਹਨਾਂ ਦੇ ਕਲਚਰ ਦਾ, ਉਹਨਾਂ ਦੀਆਂ ਉਹਨਾਂ ਗੱਲਾਂ ਦਾ ਮਤਲਬ ਜੋ ਸਥਾਨ ਬਣਿਆ, ਤੇ ਇੱਕ ਭਾਰਤ ਹੈ ਜਿਹਦਾ ਸਾਰਾ ਬੇਸਿਸ ਹੀ ਇਸ ਗੱਲ ਤੇ ਹੈ ਵੀ ਇਹਨੇ ਨੈਸ਼ਨੈਲਿਟੀਆਂ ਨੂੰ ਦਬਾ ਕੇ ਰੱਖਣਾ। ਯਾਨੀ ਭਾਰਤੀ ਰਾਜ ਦੀ ਵਿਚਾਰਧਾਰਕ ਨੀਹਾਂ ਇਸ ਗੱਲ ਤੇ ਟਿਕੀਆਂ ਹੋਈਆਂ ਵੀ ਇਹ ਜਿਹਨੂੰ ਅਸੀਂ ਕਹਿੰਦੇ ਆ ਵੀ ਇੱਕ ਤਰ੍ਹਾਂ ਸੈਕੂਲਰਿਜ਼ਮ ਦਾ ਕਵਰ ਤੇ ਵੈਸੇ ਨੈਸ਼ਨੈਲਿਟੀਆਂ ਨੂੰ ਦਬਾ ਕੇ ਰੱਖਣਾ, ਫਿਰਕੂ ਰਾਸ਼ਟਰਵਾਦ ਦੇ ਜੋੜ। ਕਈ ਵਾਰੀ ਐਂ ਵੀ ਲੋਕ ਕਹਿ ਦਿੰਦੇ ਆ, ਲੈ ਫਿਰ ਕੀ ਬਣਿਆ, ਇਕਾਨਵੇਂ ਦੇ ਵਿੱਚ ਆ ਕੇ ਖਿੰਡ ਗਿਆ ਸਾਰਾ, ਉਹ ਤਾਂ ਤਜਰਬਾ ਫੇਲ ਹੋ ਗਿਆ। ਇਕਾਨਵੇਂ 'ਚ ਸੋਸ਼ਲਿਸਟ ਰਸ਼ੀਆ ਥੋੜ੍ਹਾ ਖਿੰਡਿਆ, ਸੋਸ਼ਲਿਸਟ ਸੋਵੀਅਤ ਯੂਨੀਅਨ ਥੋੜ੍ਹਾ ਖਿੰਡਿਆ, ਉਹ ਤਾਂ ਇੱਕ ਕੈਪੀਟਲਿਸਟ ਇੰਪੀਰੀਅਲਿਸਟ ਸੋਵੀਅਤ ਯੂਨੀਅਨ ਖਿੰਡਿਆ।
ਜਦੋਂ ਤੁਸੀਂ ਇੱਕ ਪ੍ਰਿੰਸੀਪਲੀ ਕਿਹਾ ਜਾਂ ਸ਼ਾਸਨ ਜਾਂ ਹੀ ਜੀ ਕਲੇਮ ਕਰ ਰਹੇ ਹੋ ਕਿਸੇ ਗੱਲ ਦਾ, ਤਾਂ ਤੁਹਾਡੀਆਂ ਤਾਂ ਫਿਲਾਸਫੀਕਲੀ ਤੇ ਪ੍ਰਿੰਸੀਪਲੀ ਡਾਇਰੈਕਸ਼ਨ ਨੇ ਜਿਹੜੀਆਂ ਉਹ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਸੀ ਜਿਹੜੀਆਂ ਉਸ ਪੂਰੇ ਮਾਡਲ ਨੂੰ ਜਿਹਨੂੰ ਨੈਗੇਟ ਕੀਤਾ ਤੁਸੀਂ, ਨੈਗੇਟ ਕਰਕੇ ਤੁਸੀਂ ਰੈਵੋਲੂਸ਼ਨ ਕੀਤਾ ਨਾ, ਉਹਦੇ ਨਾਲ ਮਿਲਦੀਆਂ ਨਾ, ਉਹ ਤੋਂ ਲਕੀਰ ਖਿੱਚਦੀਆਂ, ਉਹ ਵੱਖਰੀ ਗੱਲ, ਉਹਨਾਂ 'ਚ ਘਾਟਾਂ ਕਮੀਆਂ ਹੋ ਸਕਦੀਆਂ ਸੀ।
ਦੇਖੋ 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 ਉਹਦੇ 'ਚ ਗੱਲ ਕੀ ਹੈ, ਜਦੋਂ ਤੁਸੀਂ ਕ੍ਰਿਟੀਸਾਈਜ਼ ਕਰਦੇ ਹੋ,
ਇਸ਼ੂ ਤੋਂ ਜਦੋਂ ਚੌਂਕਾ ਦੀ ਇਸ਼ੂ ਆਉਂਦਾ ਉਦੋਂ ਲੋਕ ਤਾੜੀਆਂ ਮਾਰਦੇ ਕਿ ਯਾਰ ਆਹ ਬੰਦੇ ਬੜੇ ਕਮਾਲ।
ਹਾਂ ਨਹੀਂ ਨਹੀਂ ਬੰਦਿਆਂ ਨੂੰ ਲੱਗਦਾ ਵੀ ਯਾਰ ਹੁਣ ਫਿਰ ਜਿਹੜੇ ਮਾਡਲ ਨੇ ਫੇਲ ਹੀ ਹੋ ਜਾਣਾ, ਉਹਦੇ ਵਾਸਤੇ ਜ਼ਿੰਦਗੀ ਲਾਉਣ ਦਾ ਫਾਇਦਾ। ਜੇ ਰੈਵੋਲੂਸ਼ਨ ਜੇ ਚੀਨ 'ਚ ਨਹੀਂ ਰਿਹਾ, ਰਸ਼ੀਆ 'ਚ ਨਹੀਂ ਰਿਹਾ, ਫਿਰ ਆਪਾਂ ਇੰਨੀ ਐਨਰਜੀ ਕਿਉਂ ਲਾਉਂਦੇ ਹਾਂ? ਜੇ ਯਾਰ ਉੱਥੇ ਨਹੀਂ ਰਿਹਾ, ਜੇ ਹੁਣ ਉੱਥੇ ਇੰਨੀਆਂ ਪ੍ਰੋਬਲਮਾਂ ਸੀ, ਉੱਥੇ ਆਹ ਪ੍ਰੋਬਲਮ ਸੀ, ਆ ਜਾਓ ਪਹਿਲਾਂ ਹੁਣ ਸੋਵੀਅਤ ਯੂਨੀਅਨ ਵਾਲੀਆਂ ਪ੍ਰੋਬਲਮਾਂ ਨਤਾਰ ਲਈਏ, ਫਿਰ ਜੇ ਤਾਂ ਭਰੋਸਾ ਬਣ ਗਿਆ ਵੀ ਹਾਂ ਆਹ ਪ੍ਰੋਬਲਮਾਂ ਸੀ ਤੇ ਆਪਾਂ ਐਂ ਕਾਮਯਾਬ ਹੋ ਸਕਦੇ ਹਾਂ, ਫਿਰ ਤਾਂ ਭਾਰਤ 'ਚ ਰੈਵੋਲੂਸ਼ਨ 'ਤੇ ਜ਼ੋਰ ਲਾਵਾਂਗੇ। ਦੇਖੋ ਇਹ ਮੇਰਾ ਸੋਚਣਾ ਨਹੀਂ।
ਉਹਦੇ ਕੋਲ ਤਾਕਤ ਹੁੰਦੀ ਹੈ, ਨੇਸ਼ਨ ਸਟੇਟ ਹੁੰਦੀ ਹੈ, ਉਹਦੀ ਰਿਟੈਲੀਏਸ਼ਨ ਜਦੋਂ ਆਪਾਂ ਇਹ ਦੇਖਦੇ ਹਾਂਗੇ, ਚਾਹੇ ਉਹ ਇਸਲਾਮਿਕ ਨੇਸ਼ਨ ਹੋਵੇ, ਹਿੰਦੂ ਨੇਸ਼ਨ ਹੋਵੇ ਜਾਂ ਫਿਰ ਸਮਾਜਵਾਦੀ ਨੇਸ਼ਨ ਹੋਵੇ, ਨੇਸ਼ਨ ਦੀਆਂ ਮਜਬੂਰੀਆਂ ਹੁੰਦੀਆਂ ਨੇ। ਨੇਸ਼ਨ ਸਟੇਟ ਆ ਜਿਹੜੀ, ਉਹ ਐਂ ਚੱਲਦੀ ਹੈ ਕਿ ਜਿਹੜੀ ਵੀ ਆਵਾਜ਼ ਕਿਤੇ ਪ੍ਰਤੀਰੋਧ ਦੀ ਆਵਾਜ਼, ਉਹਨੂੰ ਲੱਗਦਾ ਇਹ ਮੇਰੇ ਦੁਸ਼ਮਣ ਨੇ। ਜਿਵੇਂ ਤੁਸੀਂ ਜੰਗ ਦੇ ਵਿਰੋਧੀ ਗੱਲ ਕਰ ਰਹੇ ਹੋ, ਤੁਹਾਨੂੰ ਦੁਸ਼ਮਣ ਮੰਨਿਆ ਜਾ ਸਕਦਾ, ਮੰਨ ਲੈਣਗੇ ਉਹ, ਮੰਨਦੇ ਨੇ।
ਹਾਂ, ਮੰਨਦੇ ਹੀ ਉਹ ਤਾਂ, ਮੰਨਦੇ ਹੀ ਨੇ। ਉਹ ਤਾਂ ਕਹਿੰਦੇ ਜਿਹੜਾ ਵੀ ਇੱਥੇ ਬੋਲੂਗਾ, ਜਿਹੜਾ ਐਂ ਕਹੂਗਾ ਪਾਕਿਸਤਾਨ ਤੇ ਹਮਲਾ ਕਿਉਂ ਕੀਤਾ,
ਫਿਰ ਉੱਥੇ ਵੀ ਤਾਂ ਉੱਥੇ ਵੀ ਇਹ ਹੁੰਦਾ ਸੀ, ਸਾਈਬੇਰੀਆ ਭੇਜ ਦਿੱਤਾ ਜਾਂਦਾ ਸੀ, ਟਰੋਟਸਕੀ ਛੱਡ ਕੇ ਚਲਾ ਗਿਆ, ਉਹਨੂੰ ਉੱਥੇ ਮਰਵਾਇਆ ਗਿਆ, ਜਾਂ ਇਹ ਗੱਲਾਂ ਹੁੰਦੀਆਂ ਨੇ ਨਾ।
ਨਹੀਂ ਦੇਖੋ, ਨਹੀਂ ਨਹੀਂ ਮੈਂ ਇਹੀ ਕਹਿ ਰਿਹਾ ਵੀ ਜਿਹੜਾ ਇੱਥੇ ਪਤਾ ਕੀ ਹੈ, ਜਿਹੜੀ ਸਟਾਲਿਨ ਦੇ ਯੁੱਗ ਦੀ ਬਹਿਸ ਹੈ ਜਾਂ ਸਟਾਲਿਨ ਬਾਰੇ ਦੇਖੋ ਇਹਦੀਆਂ,
ਉਹਦੇ ਉਹਦੇ ਐਗਜ਼ਾਮਪਲਾਂ ਹੀ ਦਿੰਦੇ ਵੀ ਸਟਾਲਿਨ ਘਿਰਿਆ ਹੋਇਆ ਸੀਗਾ ਜੀ, ਉਹਦੇ ਆਲੇ ਦੁਆਲੇ ਬਹੁਤ ਉਹ ਹੋ ਗਿਆ ਸੀ।
ਹਾਂ ਇਹਦੀਆਂ ਇਹ ਗੱਲਾਂ ਵੀ ਨੇ, ਤੇ ਇਦੋਂ ਇਹਨੂੰ ਇਹਦੇ 'ਚ ਹਵਾ ਵੀ ਵੱਧ ਭਰੀ ਹੋਈ ਹੈ। ਮੈਂ ਤਾਂ ਐਂ ਵੀ ਕਹਿੰਦਾ ਪੇਸ਼ਕਾਰੀ ਹੈ ਜਿਹੜੀ ਗੱਲ ਦੀ, ਕਿਉਂਕਿ ਹੁਣ ਕਿੰਨੀ ਇਹਦੇ ਤੇ ਵੀ ਰਿਸਰਚ ਚੱਲੀ ਜਾਂਦੀ ਹੈ। ਜੋ ਅਮਰੀਕਾ ਨੇ ਉਸ ਵੇਲੇ ਰਸ਼ੀਅਨ ਰਾਈਟਰਾਂ ਨੂੰ, ਜਿਹਨੂੰ ਆਪਾਂ ਕਹਿ ਦਿੰਦੇ ਆ ਦੇਸੀ ਢੰਗ 'ਚ ਕਹਿਣਾ ਹੋਵੇ ਰਿਸ਼ਵਤਾਂ ਦੇ ਕੇ ਕਿਸੇ ਢੰਗਾਂ ਨਾਲ ਬਹੁਤ ਕੁਝ ਲਿਖਵਾਇਆ ਵੀ ਉਹਦੇ ਬਾਰੇ, ਉਹ ਗੱਲਾਂ ਵੀ ਹਾਂ ਉਹਨਾਂ ਨੇ ਵੀ ਲਿਖੀਆਂ, ਇਹਦੇ 'ਚ ਕੋਈ ਰੌਲਾ ਨਹੀਂ।
ਪਰ ਸਟਾਲਿਨ ਦੇ ਪੱਖ 'ਚ ਵੀ ਰਸ਼ੀਅਨ ਅਮਰੀਕਨ ਰਾਈਟਰਾਂ ਨੇ ਕਿਤਾਬਾਂ ਲਿਖੀਆਂ ਨੇ,
ਪਰ ਮੈਂ ਮੈਂ ਇਹਨੂੰ ਜੇ ਇਸੇ ਗੱਲ ਨੂੰ ਕਨਕਲੂਡ ਕਰਾਂ ਜਿਹੜੀ ਤੁਹਾਡੀ ਗੱਲ ਹੈ, ਇਹ ਬਹੁਤ ਲੰਬੀ ਡਿਬੇਟ ਆ, ਪਰ ਗੱਲ ਕੀ ਹੈ? ਗੱਲ ਇਹ ਹੈ ਵੀ ਜਿਹੜਾ ਸੋਵੀਅਤ ਯੂਨੀਅਨ ਹੈ ਉਹ ਵੱਖ-ਵੱਖ ਨੈਸ਼ਨੈਲਿਟੀਆਂ ਦੇ ਇਕੱਠੇ ਰਹਿਣ ਦਾ ਇੱਕ ਬਹੁਤ ਸ਼ਾਨਦਾਰ ਤਜਰਬਾ ਹੈ। ਅਸੀਂ ਇਹਨੂੰ ਤਜਰਬਾ ਹੀ ਕਹਾਂਗੇ, ਉਹ ਮੁਕੰਮਲ ਤਜਰਬਾ ਤਾਂ ਨਹੀਂ ਹੈ। ਇਹਦਾ ਮਤਲਬ ਐਂ ਤਾਂ ਨਹੀਂ ਹੈ ਵੀ ਉਹਦੇ 'ਚ ਕੋਈ ਪ੍ਰੋਬਲਮਾਂ ਨਹੀਂ ਸੀ, ਪ੍ਰੋਬਲਮਾਂ ਤਾਂ ਸੀਗੀਆਂ। ਪੁਆਇੰਟ ਕੀ ਹੈ ਵੀ ਉਹ ਕਿਸੇ ਵੀ ਜਿਹੜੇ ਭਾਰਤੀ ਹੈ, ਇਹ ਤਾਂ ਸਿਰਫ ਕਵਰ ਹੈ। ਇਹ ਤਾਂ ਹੁਣ ਕਿੱਥੇ ਸੋਵੀਅਤ ਯੂਨੀਅਨ 'ਚ ਨੈਸ਼ਨੈਲਿਟੀਆਂ ਨੇ ਰਹਿਣਾ, ਉਹਨਾਂ ਦੀ ਲੈਂਗੁਏਜ ਦਾ, ਉਹਨਾਂ ਦੇ ਕਲਚਰ ਦਾ, ਉਹਨਾਂ ਦੀਆਂ ਉਹਨਾਂ ਗੱਲਾਂ ਦਾ ਮਤਲਬ ਜੋ ਸਥਾਨ ਬਣਿਆ, ਤੇ ਇੱਕ ਭਾਰਤ ਹੈ ਜਿਹਦਾ ਸਾਰਾ ਬੇਸਿਸ ਹੀ ਇਸ ਗੱਲ ਤੇ ਹੈ ਵੀ ਇਹਨੇ ਨੈਸ਼ਨੈਲਿਟੀਆਂ ਨੂੰ ਦਬਾ ਕੇ ਰੱਖਣਾ। ਇਹ ਇਹਦਾ ਇਹਦਾ ਤਾਂ ਭਾਰਤੀ ਰਾਜ ਦਾ ਤਾਂ ਜਿਹਨੂੰ ਆਈਡੀਓਲੋਜੀਕਲ ਵੈਪਨ ਕਹਿੰਦੇ ਅਸੀਂ, ਜਿਹੜੀ ਭਾਰਤੀ ਰਾਜ ਦੀ ਵਿਚਾਰਧਾਰਕ ਨੀਹਾਂ ਇਸ ਗੱਲ ਤੇ ਟਿਕੀਆਂ ਹੋਈਆਂ ਵੀ ਇਹ ਜਿਹਨੂੰ ਅਸੀਂ ਕਹਿੰਦੇ ਆ ਵੀ ਇੱਕ ਤਰ੍ਹਾਂ ਸੈਕੂਲਰਿਜ਼ਮ ਦਾ ਕਵਰ ਤੇ ਵੈਸੇ ਨੈਸ਼ਨੈਲਿਟੀਆਂ ਨੂੰ ਦਬਾ ਕੇ ਰੱਖਣਾ ਫਿਰਕੂ ਰਾਸ਼ਟਰਵਾਦ ਦੇ ਜ਼ੋਰ ਤੇ, ਇਹਦੀਆਂ ਨੀਹਾਂ ਤਾਂ ਇਹਦੇ ਤੇ ਹੈ। ਇਸ ਕਰਕੇ ਸੋਵੀਅਤ ਯੂਨੀਅਨ ਦੀਆਂ ਲੱਖ ਪ੍ਰੋਬਲਮਾਂ ਦੇ ਬਾਵਜੂਦ ਅੱਜ ਤੱਕ ਮਨੁੱਖਤਾ ਦੇ ਇਤਿਹਾਸ ਦੇ ਵਿੱਚ ਉਹ ਇੱਕ ਸ਼ਾਨਦਾਰ ਤਜਰਬਾ ਹੈ। ਬਿਨਾਂ ਸ਼ੱਕ ਪਹਿਲੀ ਵਾਰ ਹੋਇਆ ਤਜਰਬਾ, ਤੇ ਉਹਦੇ ਵਿੱਚ ਨੈਸ਼ਨੈਲਿਟੀਆਂ ਦੇ ਨਾਲ ਜੁੜ ਕੇ ਆਏ ਟਕਰਾਅ। ਹੁਣ ਕਈ ਵਾਰੀ ਐਂ ਵੀ ਲੋਕ ਕਹਿ ਦਿੰਦੇ ਆ, ਲੈ ਫਿਰ ਕੀ ਬਣਿਆ, ਇਕਾਨਵੇਂ ਦੇ ਵਿੱਚ ਆ ਕੇ ਖਿੰਡ ਗਿਆ ਸਾਰਾ, ਉਹ ਤਾਂ ਤਜਰਬਾ ਫੇਲ ਹੋ ਗਿਆ। ਇਕਾਨਵੇਂ 'ਚ ਸੋਸ਼ਲਿਸਟ ਰਸ਼ੀਆ ਥੋੜ੍ਹਾ ਖਿੰਡਿਆ, ਸੋਸ਼ਲਿਸਟ ਸੋਵੀਅਤ ਯੂਨੀਅਨ ਥੋੜ੍ਹਾ ਖਿੰਡਿਆ, ਉਹ ਤਾਂ ਇੱਕ ਕੈਪੀਟਲਿਸਟ ਇੰਪੀਰੀਅਲਿਸਟ ਸੋਵੀਅਤ ਯੂਨੀਅਨ ਖਿੰਡਿਆ। ਉਹ ਤਾਂ ਚਾਲੀ ਇਕਵੰਜਾ ਦੇ ਨਹੀਂ, ਇੱਕ ਮਿੰਟ, ਉਹ ਤਾਂ ਇਕਵੰਜਾ ਦੇ ਵਿੱਚ ਹੀ ਹੋ ਚੁੱਕਿਆ ਸੀ।
ਨਹੀਂ। ਪਰ ਉਹ ਜਿਹੜੇ ਯੂਰਪੀਅਨ ਨੇ, ਪੋਲੈਂਡ ਵਾਲੇ ਨੇ ਪੋਲੈਂਡ ਵਾਲੇ ਨੇ ਹੋਰ ਨੇ, ਉਹ ਬੜੀਆਂ ਚੀਕਾਂ ਮਾਰਦੇ ਨੇ ਜਿਹੜੇ ਬੰਦੇ ਉੱਥੇ ਜਾਂਦੇ ਨੇ, ਜਿਹੜੇ ਆਲੇ ਦੁਆਲੇ ਦੇ ਜਦੋਂ ਯੂਰਪ ਵੱਲ ਨੂੰ ਵਧਣਾ ਇਹਨਾਂ ਨੇ ਸ਼ੁਰੂ ਕੀਤਾ, ਜਿਹੜੇ ਉਹ ਸਾਰੇ ਮੁਲਕ ਸੀ ਬੇਲਾਰੂਸ ਤੋਂ, ਉਹ ਕਹਿੰਦੇ ਸਾਡੇ ਨਾਲ ਧੱਕਾ ਬਹੁਤ ਕੀਤਾ ਸਾਨੂੰ।
ਨਹੀਂ ਨਹੀਂ ਮਾਰਦੇ ਨੇ ਚੀਕਾਂ, ਮੈਂ ਤਾਂ ਮੈਂ ਹੀ ਇਹ ਕਹਿ ਰਿਹਾ ਵੀ ਤੁਸੀਂ ਜਦੋਂ ਤੁਸੀਂ ਗੱਲ ਦੇਖੋਗੇ, ਗੱਲ ਦੇਖੋ ਚੀਕਾਂ ਇਕਵੰਜਾ ਤੋਂ ਤਿੰਨ ਤੋਂ ਬਾਅਦ ਦੀਆਂ, ਪਚਾਸੀ ਤੋਂ ਉਦੋਂ ਪਹਿਲਾਂ ਦੀਆਂ, ਉਦੋਂ ਜਦੋਂ ਤੁਸੀਂ ਆਏ ਇਹਨਾਂ ਅੱਡ ਪੀਰੀਅਡ ਨੂੰ ਕਰੋਗੇ, ਸਟਾਲਿਨ ਯੁੱਗ ਦੇ ਵੇਲੇ ਦੀ ਗੱਲ ਕਰੋਗੇ, ਕਿਉਂਕਿ ਇਹ ਪੀਰੀਅਡ ਬਹੁਤ ਲੰਬਾ ਹੈ। ਪਚਾਸੀ ਤੋਂ ਲੈ ਕੇ ਬਾਨਵੇਂ ਤਿੰਨ ਤੱਕ ਦਾ ਜਿਹੜਾ ਪੀਰੀਅਡ ਹੈ ਉਹ ਆਪਦੇ ਆਪ ਦੇ ਵਿੱਚ ਜਦੋਂ ਸੋਵੀਅਤ ਯੂਨੀਅਨ ਇੱਕ ਅਗਰੈਸਿਵ ਇੰਪੀਰੀਅਲਿਸਟ ਕੰਟਰੀ ਹੈ, ਉਸ ਪੀਰੀਅਡ ਦੇ ਵਿੱਚ ਉਹ ਆਲੇ ਦੁਆਲੇ ਦੀ ਸਾਰੀ ਜਿਹੜੀ ਇਹੀ ਪੋਲੈਂਡ ਤੇ ਬੇਲਾਰੂਸ ਤੇ ਉੱਥੋਂ ਤੱਕ ਉਹ ਬਹੁਤ ਉਹਦੀ ਐਕਸਪੈਂਸ਼ਨ ਕਰਨੀ ਉਹਦੀ ਬਹੁਤ ਵੱਡੀ ਲੋੜ ਹੈ ਜੇ ਅਮਰੀਕਾ ਨਾਲ ਉਹਨੇ ਭਿੜਨਾ।
ਮੈਂ ਇੱਕ ਹੋਰ
ਉਸ ਫੇਜ਼ ਦੀਆਂ ਗੱਲਾਂ ਹੋਰ ਗੱਲਾਂ ਨੇ। ਜਿਹੜਾ ਸਟਾਲਿਨ ਦਾ ਜਾਣੀ ਐਂ ਕਹ ਲਓ ਸੈਕੰਡ ਵਰਲਡ ਵਾਰ ਤੋਂ ਵੀ ਪਹਿਲਾਂ ਦਾ ਪੀਰੀਅਡ ਹੈ, ਜਦੋਂ ਉਸ ਲੈਵਲ ਤੇ ਇੱਕ ਐਕਸਪੀਰੀਅੰਸ ਹੋ ਰਿਹਾ ਸੀ ਤੇ ਉਹਦੀਆਂ ਬਹੁਤ ਪੋਜ਼ਿਟਿਵ ਚੀਜ਼ਾਂ। ਪਰ ਮੈਂ ਇਹਨੂੰ ਕਨਕਲੂਡ ਇਸ ਰੂਪ 'ਚ ਕਰੂੰਗਾ ਵੀ ਬਿਲਕੁਲ ਜਦੋਂ ਹੁਣ ਵੀ ਉਹ ਐਨਾਲਿਸਿਸ ਹੋਊਗਾ, ਉਹਦੀਆਂ ਲਿਮਿਟੇਸ਼ਨ ਨੂੰ ਦੂਰ ਕਰਨ ਦਾ, ਨੈਸ਼ਨੈਲਿਟੀਆਂ ਰਲ ਕੇ ਕਿਵੇਂ ਰਹਿ ਸਕਦੀਆਂ, ਕਿਵੇਂ ਉਹਨਾਂ ਦੀਆਂ ਜਿਹੜੀਆਂ ਜਿਹੜੇ ਵੀ ਗ੍ਰੀਵੈਂਸਸ ਉਦੋਂ ਬਣੇ ਉਹ ਦੂਰ ਕਿਵੇਂ ਹੋ ਸਕਦੇ ਨੇ, ਇਹ ਤਾਂ ਸਦਾ ਹੀ ਇਸ਼ੂ ਰਹੂਗਾ। ਤੇ ਬਿਲਕੁਲ ਉਹਨੂੰ ਆਪਾਂ ਕਿਹੜਾ ਕੋਈ ਮੱਠ ਵਾਂਗੂ ਕਹਿੰਦੇ ਆ ਵੀ ਦੇਖੋ ਸੋਵੀਅਤ ਯੂਨੀਅਨ ਹੀ ਸਾਰਾ ਕੁਝ ਸੀ, ਉਹਦੀਆਂ ਪ੍ਰੋਬਲਮਸ ਨੇ, ਪ੍ਰੋਬਲਮਾਂ ਅਗਾਂਹ ਸੋਲਵ ਹੋਣਗੀਆਂ ਇਸ ਪੱਖੋਂ।
ਠੀਕ ਆ, ਠੀਕ ਆ। ਹੂੰ ਹੂੰ ਪਾਵੇਲ, ਜੇ ਮੈਂ ਪ੍ਰਿੰਸੀਪਲੀ ਤੇ ਫਿਲਾਸਫੀਕਲੀ ਪੁੱਛਾਂ, ਜਦੋਂ ਆਪਾਂ ਨੇਸ਼ਨ ਸਟੇਟ ਦੀ ਗੱਲ ਕਰ ਰਹੇ ਹਾਂ ਜਾਂ development ਦੇ ਮਾਡਲ ਦੀ ਗੱਲ ਕਰ ਰਹੇ ਹਾਂ, ਜਿਹੜਾ ਸੋਵੀਅਤ ਯੂਨੀਅਨ ਦਾ development Model ਸੀਗਾ, ਇਕਨੋਮਿਕ development Model, ਉਹਦਾ ਕੈਪੀਟਲਿਜ਼ਮ ਤੋਂ ਕੋਈ ਡਿਫਰੈਂਸ ਨਹੀਂ ਸੀਗਾ। ਜਿਹੜੀ ਇੰਡੀਆ ਦੇ ਅੰਦਰ ਵੀ ਵਿਕਾਸ ਹੈ, ਭੇਲ ਬਣੀ, ਹੈਵੀ ਇਲੈਕਟਡ ਇੰਡਸਟਰੀ ਆਈ, ਉਹ ਸਾਰੀ ਸੋਵੀਅਤ ਦੀ, ਤੁਹਾਨੂੰ ਪਤਾ ਨਾ ਦੇਸ਼ਾਂ ਬਹੁਤ ਸਾਰੀ ਸਾਡੀ development ਜਿਹੜੀ ਇੰਡੀਆ ਦੀ ਵੀ ਉਹਦੇ ਅੰਦਰ ਹੋਈ। ਉਹਦੇ 'ਚ ਜਿਹੜੀ ਨੇਚਰ ਨੂੰ ਬੇਸ ਰੱਖਣਾ ਕਿ ਹਾਂ ਨਹੀਂ, ਜਿਹੜੀ ਇੱਕ ਪ੍ਰਿੰਸੀਪਲੀ ਫਰਕ ਪਾ ਦੇਣਾ ਸਿਫਤੀ ਕੈਪੀਟਲਿਜ਼ਮ ਦੇ ਨਾਲੋਂ, ਉਹ ਨਹੀਂ ਸੀਗਾ ਉੱਥੇ। ਨੇਸ਼ਨ ਸਟੇਟ ਦਾ ਯਾਨੀ ਜਿਹੜਾ ਰਨ ਹੋਣ ਦਾ ਆਈਡੀਆ ਸੀ, economic idea, economic wealth distribution ਨੂੰ ਛੱਡ ਦਿਓ, ਨੈਸ਼ਨਲਾਈਜੇਸ਼ਨ ਨੂੰ ਛੱਡ ਦਿਓ, ਬਾਕੀ ਚੀਜ਼ਾਂ 'ਚ ਯਾਨੀ ਹੁਣ ਹੁਣ ਦੁਨੀਆ 'ਚ ਡਿਬੇਟ ਕੀ ਹੋ ਰਹੀ ਹੈ ਕਿ ਦੁਨੀਆ ਦੇ ਅੰਦਰ development ਦਾ ਮਾਡਲ ਕੀ ਹੋਵੇ। ਇਹ ਵੱਡੀ ਡਿਬੇਟ ਲਈ ਹੈ ਪਿਛਲੇ ਦੌਰ ਦੀ। ਉਹ development ਦਾ ਮਾਡਲ ਜੇ ਤੁਸੀਂ ਸੋਵੀਅਤ ਯੂਨੀਅਨ ਦਾ ਦੇਖਦੇ ਹੋ, ਸੇਮ ਤਰ੍ਹਾਂ ਮੈਚ ਕਰਦਾ ਕੈਪੀਟਲਿਜ਼ਮ ਨੂੰ, ਮਤਲਬ ਵੀ ਹਾਂ ਨੇਚਰ ਵਿੱਚ ਆਉਂਦੀ ਆ, ਕੁਛ ਆਉਂਦਾ, ਫੱਟੇ ਚੱਕ ਦਿਓ, ਇੱਕ ਵਾਰ development ਕਰੋ।
ਨਹੀਂ ਦੇਖੋ, ਮੈਂ ਨਹੀਂ ਇਹ ਕਹੂੰਗਾ ਵੀ ਉਹ ਕੈਪੀਟਲਿਜ਼ਮ ਨਾਲ
ਜਿਵੇਂ ਹੁੰਦਾ ਨਾ ਕਿ ਹੁਣ ਪ੍ਰੋ ਨੇਚਰ, ਪ੍ਰੋ ਹਿਊਮਨ, ਆਪਾਂ ਜਦੋਂ ਗੱਲਾਂ ਕਰਦੇ ਹਾਂ development ਦੇ ਮਾਡਲ ਨੂੰ ਲੈ ਕੇ,
ਨਹੀਂ, ਇੱਕ ਤਾਂ ਉਹਦੇ 'ਚ ਫਰਕ ਹੈ ਜਿਹੜੀ ਪ੍ਰੋ ਨੇਚਰ ਜਾਂ ਮਤਲਬ ਖਾਸ ਕਰਕੇ ਪ੍ਰੋ ਨੇਚਰ ਇਸ਼ੂ ਆ, ਉਹਦਾ ਇੱਕ ਰੀਜ਼ਨ ਇਹ ਹੈ ਵੀ ਇਹ ਇਸ਼ੂ ਜਿਹੜਾ ਪਿਛਲੇ ਸੱਤਰ ਅੱਸੀ ਸਾਲ 'ਚ ਜੋ ਓਵਰਆਲ ਕੈਪੀਟਲਿਜ਼ਮ ਨੇ ਦੁਨੀਆ 'ਚ ਤਬਾਹੀ ਕਰਤੀ ਨੇਚਰ ਦੀ, ਖਾਸ ਕਰਕੇ ਜਿਹੜਾ ਜਿੰਨਾ ਇਹ ਮਤਲਬ ਤੇਜ਼ੀ ਨਾਲ ਮਕੈਨੀਕਲ ਸਾਰਾ ਸਿਸਟਮ ਦੇ ਆਉਣ ਨੇ, ਓਜ਼ੋਨ ਲੇਅਰ ਤੋਂ ਲੈ ਕੇ ਵਾਟਰ ਰਿਸੋਰਸ ਸਾਰਾ ਕੁਝ ਕਰਤਾ, ਉਹਦੇ ਵਿੱਚ ਇਸ ਲੈਵਲ ਤੇ ਤਾਂ ਇਹ ਇਸ਼ੂ ਪੋਜ਼ ਹੀ ਹੈ ਜਿਹੜਾ ਉਹ ਪਿਛਲੇ ਸੋਵੀਅਤ ਯੂਨੀਅਨ ਜਦੋਂ ਤੋਂ ਕੈਪੀਟਲਿਸਟ ਹੋ ਗਿਆ ਸੀ, ਐਕਚੁਅਲੀ ਉਦੋਂ ਬਾਅਦ ਹੀ ਪੋਜ਼ ਹੋਣਾ ਕੁਐਸਚਨ ਸ਼ੁਰੂ ਹੋਇਆ।
ਮੈਂ ਕਹਿੰਦਾ ਇਹ ਬਾਅਦ ਚ ਹੋਇਆ ਹੋਊਗਾ। ਜੋ ਤੁਸੀਂ ਇਹ ਕਹਿ ਰਹੇ ਹੋਗੇ ਕਿ ਵੀ ਇਸ ਤਰ੍ਹਾਂ ਦੇ ਐਨਵਾਇਰਮੈਂਟ ਦਾ ਮਸਲਾ ਮੰਨ ਲਿਓ, ਠੀਕ ਆ, ਬਿਲਕੁਲ ਠੀਕ ਗੱਲ ਹੈਗੀ। ਮੈਂ ਕਹਿ ਰਿਹਾ ਗਾ ਕਿ ਜਦੋਂ ਤੁਸੀਂ ਇੱਕ ਲਕੀਰ ਖਿੱਚ ਰਹੇ ਹੋ ਦੁਨੀਆ ਤੋਂ, ਜਿਹੜੇ ਤੁਹਾਡੇ ਚਾਹੇ ਉਹ ਇਸ਼ੂ ਬਾਅਦ ਚੋਂ ਆਏ, ਤੁਸੀਂ ਤਾਂ ਦੂਰਦਰਸ਼ੀ ਹੋ ਨਾ, ਤੁਸੀਂ ਤਾਂ ਦੁਨੀਆ ਦੇਖ ਰਹੇ ਹੋ, ਤੁਹਾਡਾ ਮਾਡਲ ਕੀ ਤੁਸੀਂ ਇਹ ਕਮੀਆਂ ਵੀ ਮੰਨਦੇ ਹੋ ਉੱਥੋਂ ਦੀਆਂ ਕਿ ਜਿਹੜੀਆਂ ਪ੍ਰਿੰਸੀਪਲੀ ਲਕੀਰਾਂ ਖਿੱਚਣੀਆਂ ਸੀਗੀਆਂ, ਮੈਂ ਉਹ ਦੋ ਚੀਜ਼ਾਂ ਕਹਿਤੀਆਂ, ਨੈਸ਼ਨਲਾਈਜ਼ ਕਰਨਾ ਤੇ ਵੈਲਥ ਡਿਸਟ੍ਰੀਬਿਊਸ਼ਨ, ਨੋ ਪ੍ਰੋਬਲਮ, ਉਹ ਹੋਇਆ ਉੱਥੇ, ਵਧੀਆ ਹੋਇਆ, ਵਧੀਆ ਮਾਡਲ ਸੀਗਾ ਉਹ 'ਚ ਕੋਈ ਦੋ ਰਾਏ ਨਹੀਂ ਹੈਗੀ। ਪਰ ਜਿਹੜੀਆਂ ਬਹੁਤ ਸਾਰੀਆਂ ਇਹੀਆਂ ਜਿਹੀਆਂ ਡਿਬੇਟਾਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਆਉਣੀਆਂ ਸੀ ਜਾਂ ਪ੍ਰਿੰਸੀਪਲੀ ਲਕੀਰ ਖਿੱਚਣੀ ਸੀਗੀ ਕੈਪੀਟਲਿਜ਼ਮ, ਉਹ ਤਾਂ ਨਹੀਂ ਖਿੱਚੀ ਗਈ ਉੱਥੇ।
ਨਹੀਂ ਦੇਖੋ, ਕੈਪੀਟਲਿਜ਼ਮ ਦੇ ਵਿੱਚੋਂ ਲਕੀਰ ਹੈ ਜਿਹੜੀ ਇੱਕ ਲੈਵਲ ਤੇ, ਇਹ ਇਹ ਉਹ ਫੀਲਡ ਹੈ ਜਦੋਂ ਜਿਹੜਾ ਉਹ ਉਸ ਅਸੀਂ ਉਸ 'ਚ
ਕਿਉਂਕਿ ਜੇ ਤੁਸੀਂ development ਦੇ ਮਾਡਲ ਤੇ ਲਕੀਰ ਖਿੱਚ ਦਿੰਦੇ ਤਾਂ ਸ਼ਾਇਦ ਐਨਵਾਇਰਮੈਂਟ ਦਾ ਜਦੋਂ ਇਸ਼ੂ ਆਉਂਦਾ ਲੋਕ ਤਾੜੀਆਂ ਮਾਰਦੇ ਕਿ ਦੇਖੋ ਯਾਰ ਆਹ ਬੰਦੇ ਤਾਂ ਪਹਿਲਾਂ ਹੀ ਕਰ ਰਹੇ ਸੀਗੇ। ਆਹ ਫਰਕ ਹੈਗਾ ਕਮਿਊਨਿਜ਼ਮ ਤੇ ਕੈਪੀਟਲਿਜ਼ਮ 'ਚ।
ਨਹੀਂ ਨਹੀਂ ਕੈਪ ਇਹਦੇ 'ਚ ਤਾਂ ਇਸ਼ੂ ਇਹ ਹੈ ਵੀ ਜਿਹੜਾ ਕੈਪੀਟਲਿਜ਼ਮ ਨੇ, ਜੋ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਜੋ ਜਿਸ ਲੈਵਲ ਤੇ ਦੁਨੀਆ ਦੇ ਨੈਚੁਰਲ ਰਿਸੋਰਸਸ ਦੀ ਤਬਾਹੀ ਹੋਈ ਹੈ, ਸਾਨੂੰ ਐਂ ਵੀ ਤਾਂ ਦੇਖਣਾ ਪਊ ਨਾ ਵੀ ਸਾਰਾ ਕੁਝ ਜਿਹੜਾ ਉਸ ਵੇਲੇ ਦੁਨੀਆ ਚੱਲ ਰਹੀ ਹੈ, ਦੁਨੀਆ ਦੇ ਵਿੱਚ ਨੈਚੁਰਲ ਰਿਸੋਰਸਸ ਦੇ ਬਾਰੇ ਪਹੁੰਚ ਵੀ ਅੱਜ ਤੋਂ ਮਤਲਬ ਲਗਭਗ ਅੱਸੀ ਪਚਾਸੀ ਸਾਲ ਪਹਿਲਾਂ ਦੇ ਸੋਵੀਅਤ ਯੂਨੀਅਨ ਤੋਂ ਹੀ ਐਕਸਪੈਕਟ ਕੀਤਾ ਜਾ ਰਿਹਾ ਵੀ ਉਹ ਕਰਦਾ। ਗੱਲ ਕੀ ਹੈ, ਇੱਕ ਮਿੰਟ, ਉਹਦਾ ਕਹਿੰਦੀ ਸੀ, ਪਰ ਤੁਸੀਂ ਸੋਚੋ ਵੀ ਨਾ, ਇਹ ਵੀ ਤਾਂ ਦੇਖੋ ਵੀ ਉੱਨੀ ਸੌ ਸਤਾਰਾਂ ਤੋਂ ਲੈ ਕੇ ਬੇਸਿਕਲੀ ਸਟਾਲਿਨ ਹੋਰਾਂ ਕੋਲੇ ਉੱਨੀ ਸੌ ਤੀਹ ਪੈਂਤੀ ਤੱਕ ਦਾ ਇੱਕ ਪੀਰੀਅਡ ਹੈ, ਜਿਹੜਾ ਪੈਂਤੀ ਤੋਂ ਲੈ ਕੇ ਪੰਤਾਲੀ ਤੇ ਮੁੜ ਕੇ ਵਾਰ ਦਾ ਉਹ ਸਾਰਾ ਪੀਰੀਅਡ ਹੈ, ਉਹ ਤਾਂ ਇੱਕ ਤਰ੍ਹਾਂ ਤਬਾਹੀ ਹੋਈ ਹੈ ਤੇ ਉਸ ਤਬਾਹੀ ਨੂੰ ਮੁੜ ਉਹਨਾਂ ਨੇ ਉਭਾਰਿਆ।
ਕਿਉਂਕਿ ਉਹਦੀ ਪ੍ਰਿੰਸੀਪਲ politics ਇਹ ਕਹਿੰਦੀ ਸੀ ਵਾਰ ਚਲੇ ਗਏ। ਉਹ ਸਭ ਤੋਂ ਲੋਕ ਵਰਲਡ ਵਾਰ ਚ ਮਾਰੇ ਵੀ ਉਹਨਾਂ ਦੇ ਗਏ, ਦੋ ਕਰੋੜ ਤੋਂ ਵੱਧ ਲੋਕ ਮਾਰੇ ਗਏ ਆ।
ਹਾਂ, ਮਾਰੇ ਵੀ ਗਏ ਆ ਉਹਨਾਂ ਦੇ, ਉਹ ਸਾਰਾ ਕੁਝ ਵਾਪਰਿਆ, ਉਹ ਸਿਰਫ ਤੀਹ ਪੈਂਤੀ, ਹਾਂ ਤੀਹ ਆਹੀ ਦਿਨ ਨੇ ਉਹਨਾਂ ਦੀ ਵਿਕਟਰੀ ਦੇ ਜਿਹੜੇ ਚੱਲ ਰਹੇ ਨੇ ਜਦੋਂ, ਹਾਂ ਹਾਂ ਉਹਨਾਂ ਨੇ ਉਹ ਕਰ ਰਹੇ ਆ, ਹਾਂ ਉਹ ਦਿਨ ਨੇ।
ਹੂੰ ਹੂੰ ਉਹ ਪ੍ਰੋਗਰਾਮ ਵੀ ਰੱਖਿਆ ਹੈ ਉਹਨਾਂ ਨੇ, ਮੋਦੀ ਸਾਹਿਬ ਨੂੰ ਬੁਲਾਇਆ ਸੀ, ਰਾਜਨਾਥ ਸਿੰਘ ਨੇ ਜਾਣਾ ਸੀ, ਗਿਆ ਨਹੀਂ ਕੋਈ।
ਉਹ ਜਿਹੜਾ ਤੀਹ ਸਾਲ ਦਾ ਉਹ ਪੀਰੀਅਡ ਹੈ ਨਾ, ਉਸ ਪੀਰੀਅਡ ਦੇ ਵਿੱਚ ਇਸ ਲੈਵਲ ਤੇ ਐਨਵਾਇਰਮੈਂਟ ਦਾ ਜਾਂ ਇਹ ਇਸ਼ੂ ਉਦੋਂ ਤੱਕ ਦੁਨੀਆ 'ਚ ਪੋਜ਼ ਹੀ ਨਹੀਂ ਸੀ ਹੋਇਆ।
ਹੂੰ
ਇਹ ਤਾਂ ਹੁਣ ਦੇਖੋ ਬਹੁਤ ਜਨਰਲ ਗੱਲ ਹੈ, ਤੁਸੀਂ ਜਿਵੇਂ ਕਹਿੰਦੇ ਹੋ ਵੀ ਕਮਿਊਨਿਸਟਾਂ ਨੇ ਕਮਿਊਨਿਸਟ,
ਨਹੀਂ, ਮੈਂ ਕਹਿੰਦਾ ਠੀਕ ਆ ਇਸ਼ੂ, ਨਹੀਂ ਨਹੀਂ ਮੈਂ ਕਹਿੰਦਾ ਇਸ਼ੂ ਠੀਕ ਆ। ਜਦੋਂ ਤੁਸੀਂ ਇੱਕ ਪ੍ਰਿੰਸੀਪਲੀ ਕਿਹਾ ਜਾਂ ਸ਼ਾਸਨ ਜਾਂ ਹੀ ਜੀ ਕਲੇਮ ਕਰ ਰਹੇ ਹੋ ਕਿਸੇ ਗੱਲ ਦਾ, ਤਾਂ ਤੁਹਾਡੀਆਂ ਤਾਂ ਫਿਲਾਸਫੀਕਲੀ ਤੇ ਪ੍ਰਿੰਸੀਪਲੀ ਡਾਇਰੈਕਸ਼ਨ ਨੇ ਜਿਹੜੀਆਂ ਉਹ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਸੀ ਜਿਹੜੀਆਂ ਉਸ ਪੂਰੇ ਮਾਡਲ ਨੂੰ ਜਿਹਨੂੰ ਨੇਗੇਟ ਕੀਤਾ ਤੁਸੀਂ, ਨੇਗੇਟ ਕਰਕੇ ਤੁਸੀਂ ਰੈਵੋਲੂਸ਼ਨ ਕੀਤਾ ਨਾ, ਉਹਦੇ ਨਾਲ ਮਿਲਦੀਆਂ ਨਾ, ਉਹ ਤੋਂ ਲਕੀਰ ਖਿੱਚਦੀਆਂ, ਉਹ ਵੱਖਰੀ ਗੱਲ, ਉਹਨਾਂ 'ਚ ਘਾਟਾਂ ਕਮੀਆਂ ਹੋ ਸਕਦੀਆਂ ਸੀ।
ਦੇਖੋ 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 ਉਹਦੇ 'ਚ ਗੱਲ ਕੀ ਹੈ, ਜਦੋਂ ਤੁਸੀਂ ਕ੍ਰਿਟੀਸਾਈਜ਼ ਕਰਦੇ ਹੋ,
ਇਸ਼ੂ ਤਾਂ ਜਦੋਂ ਸ਼ੌਂਕਾਂ ਦੀ ਇਸ਼ੂ ਆਉਂਦਾ ਉਦੋਂ ਲੋਕ ਤਾੜੀਆਂ ਮਾਰਦੇ ਕਿ ਯਾਰ ਆਹ ਬੰਦੇ ਬੜੇ ਕਮਾਲ ਦੇ ਸੀ।
ਹਾਂ ਨਹੀਂ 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 ਇਹ ਤਾਂ ਇਹ ਤਾਂ ਫਿਰ ਇੱਕ ਗੈਰ ਸਾਇੰਟੀਫਿਕ ਗੱਲ ਹੋ ਜੂਗੀ। ਉਹਦਾ ਰੀਜ਼ਨ ਇਹ ਹੈ ਵੀ ਮਾਰਕਸਿਜ਼ਮ ਇਹ ਕਹਿੰਦਾ ਹੀ ਨਹੀਂ ਵੀ ਉਹ ਜਿਵੇਂ ਕਹ ਲਓ ਮਹਾਂਪੁਰਸ਼ਾਂ ਵਾਂਗੂ ਸਦੀਆਂ ਗਾਂਹ ਦੇਖ ਕੇ ਦੱਸ ਸਕਦਾ, ਨਹੀਂ, ਗ੍ਰੈਜੂਅਲੀ ਚੀਜ਼ਾਂ ਡਿਵੈਲਪ ਹੁੰਦੀਆਂ, ਉਹ ਜਿਹੜੀ development ਹੈ ਉਹ ਸਿਚੁਏਸ਼ਨਸ ਚੋਂ ਹੀ ਆਉਂਦੀ ਹੈ, ਪ੍ਰੋਬਲਮ ਆਉਂਦੀਆਂ ਉਹਨੂੰ ਰਿਜ਼ੋਲਵ ਕਰਦੇ ਜਾਣਾ। ਇਹਦੀ ਬਹੁਤ ਹੀ ਜਿਹਨੂੰ ਅਸੀਂ ਕਹਾਂਗੇ ਲਾਈਵ ਐਗਜ਼ਾਮਪਲ ਹੈ ਜਿਹੜੀ, ਜਿਵੇਂ ਮੈਂ ਹੁਣ ਉਹਦੀ ਡਿਟੇਲ 'ਚ ਨਹੀਂ ਜਾਂਦਾ, ਜਿਹੜੀਆਂ ਸੋਵੀਅਤ ਯੂਨੀਅਨ ਦੇ ਇਕਨੋਮਿਕ ਮਾਡਲ ਦੀਆਂ ਪ੍ਰੋਬਲਮਾਂ ਉਹਨਾਂ ਨੂੰ ਇੱਕ ਲੈਵਲ 'ਤੇ ਮਾਓ ਨੇ ਕ੍ਰਿਟੀਸਾਈਜ਼ ਵੀ ਕੀਤਾ ਹੋਇਆ, ਤੇ ਕ੍ਰਿਟੀਸਾਈਜ਼ ਕਰਨ ਤੋਂ ਬਾਅਦ ਉਹ ਤੋਂ ਬਾਅਦ ਜੋ ਉਹੀ ਐਫਰਟ ਹੋ ਰਹੀ ਸੀ ਕਲਚਰਲ ਰੈਵੋਲੂਸ਼ਨ ਦੀ, ਸਾਰੇ ਇਹਦਾ ਹੁਣ ਦੇਖੋ ਸਾਰੇ ਜਿਹੜੀ ਕਮਿਊਨਿਸਟ ਮੂਵਮੈਂਟ ਆ ਉਹ ਤਾਂ ਜਾਣਦੀ ਹੋਈ ਹੈ ਵੀ ਉਹ ਸਾਰੀ ਉਹੀ, ਹਾਂ ਉਹਦੇ ਵਿੱਚ ਆਈਆਂ ਤੇ ਉਹ ਗੱਲਾਂ ਉਸੇ ਨੂੰ ਹੀ ਦੂਰ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀ।
ਹਾਂ ਹਾਂ ਉਹ ਤਾਂ ਪਹਿਲਾਂ ਵੀ ਗ੍ਰੇਟ ਡਿਬੇਟ ਦੇ ਅੰਦਰ ਵੀ ਬਹੁਤ ਸਾਰੇ ਡਿਫਰੈਂਸ ਨੇ।
ਇਹ ਗੱਲ ਆ ਵੀ ਐਂ ਤਾਂ ਫਿਰ ਕਹਿ ਦੂਗਾ ਫਿਰ ਚੀਨ 'ਚ ਵੀ ਨਹੀਂ ਕੋਈ ਰਿਹਾ, ਹਾਂ ਨਹੀਂ ਰਿਹਾ, ਕਿਉਂਕਿ ਉਹ ਹਾਲੇ ਲੀਡਰਸ਼ਿਪ ਦੇ ਲੈਵਲ ਤੇ ਸੋਚਣ ਦੇ ਲੈਵਲ ਤੇ ਹੋ ਰਹੀਆਂ ਸੀ, ਇੰਪਲੀਮੈਂਟ ਹੋਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀ, ਉਹ ਮੁੜ ਕੇ ਉਹਨਾਂ ਨੇ ਫਿਰ ਤਖਤਾ ਪਲਟਾਤਾ, ਉੱਥੇ ਤਾਂ ਵਾਪਰ ਗਿਆ। ਪਰ ਗੱਲ ਇਹ ਹੈ ਵੀ ਇਹ ਸਾਰਾ ਕ੍ਰਿਟਿਸਿਜ਼ਮ ਹੈ ਜਿਹੜਾ, ਦੇਖੋ ਜਦੋਂ ਦੁਨੀਆ ਇਸ,
ਕਮਿਊਨਿਜ਼ਮ ਦੇ ਮਾਡਲ 'ਚ ਕੋਈ ਪ੍ਰੋਬਲਮ ਹੈ ਜਾਂ ਨਹੀਂ ਹੈ, ਮੈਂ ਸਿੱਧਾ ਪੁੱਛ ਲੈਣਾ।
ਹਾਂ ਮੈਂ ਮੈਂ ਇਹੀ ਕਹਿਣਾ ਵੀ ਕਮਿਊਨਿਜ਼ਮ ਦੇ ਮਾਡਲ ਦੀ ਪ੍ਰੋਬਲਮ ਦੇ ਨਾਲੋਂ ਸਾਨੂੰ ਜ਼ਿਆਦਾ ਜੋ ਕੈਪੀਟਲਿਜ਼ਮ ਦੀਆਂ ਪ੍ਰੋਬਲਮਸ ਆ ਉਹਦਾ ਫਿਕਰ ਤੇ ਉਹਦਾ ਉਹਦੇ ਕ੍ਰਿਟਿਸਿਜ਼ਮ ਕਰਨ ਦੀ ਲੋੜ ਹੈ। ਕਮਿਊਨਿਜ਼ਮ ਦੇ ਮਾਡਲ ਨੇ ਤਾਂ ਡਿਵੈਲਪ ਹੁੰਦੇ ਜਾਣਾ, ਉਹਨੇ ਬਹੁਤ ਕੁਝ ਪੋਜ਼ਿਟਿਵ ਦਿੱਤਾ ਦੁਨੀਆ ਨੂੰ ਤੇ ਇਦੋਂ ਅੱਗੇ ਵੀ ਦਊਗਾ ਜਦੋਂ ਉਹ ਬਣੂਗਾ। ਸੋਸ਼ਲਿਜ਼ਮ ਆਉਣਾ, ਇੰਡੀਆ 'ਚ ਤਾਂ ਵੈਸੇ ਹੀ ਨਿਊ ਡੈਮੋਕ੍ਰੈਟਿਕ ਰੈਵੋਲੂਸ਼ਨ ਹੈ, ਹਾਲੇ ਹਾਲੇ ਤਾਂ ਸੋਸ਼ਲਿਜ਼ਮ ਨਹੀਂ ਹੋਣਾ ਇੱਥੇ ਬਣਨਾ ਜੋ ਇਹਦੀ development ਦਾ ਲੈਵਲ ਹੈ।
ਹੂੰ ਹੂੰ ਇਹ ਤਾਂ ਤੁਸੀਂ ਮੰਨਦੇ ਹੋ ਬਹੁਤ ਸਾਰੀਆਂ ਧਿਰਾਂ ਸਮਾਂ।
ਹਾਂ ਫਿਰ ਮੈਂ ਤਾਂ ਆਪਣੀ ਮੰਨ ਕੇ ਹੀ ਕਹੂੰਗਾ ਨਾ ਵੀ ਜਿਹਦਾ ਮਤਲਬ ਹੈ ਵੀ ਕਿਉਂਕਿ ਜੋ ਇਹਦੇ ਵਿਕਾਸ ਦਾ ਪੱਧਰ ਹੈ ਉਦੋਂ ਅੱਗੇ ਇਹਨੇ ਸੋਸ਼ਲਿਜ਼ਮ ਵੱਲ ਜਾਣਾ, ਇਹ ਤਾਂ ਇੰਨਾ ਹੀ ਫਰਕ ਹੈ, ਇੱਕ ਸਟੇਜ ਦੀ ਗੱਲ ਹੀ ਆ ਉਹ ਤਾਂ।
ਹੂੰ
ਇਸ ਕਰਕੇ ਉਦੋਂ ਉਹ ਸਾਰੀਆਂ ਚੀਜ਼ਾਂ ਨੇ, ਰਸ਼ੀਆ ਦੇ ਐਕਸਪੀਰੀਅੰਸ ਨੇ ਵੀ ਆਉਣਾ, ਚਾਈਨਾ ਦੇ ਵੀ ਇੰਨੇ ਵੀ ਆਉਣਾ, ਤੇ ਈਵਨ ਇੰਡੀਆ ਦਾ ਆਪਦਾ ਵੀ ਹੋਊਗਾ, ਐਂ ਥੋੜ੍ਹਾ ਉੱਥੋਂ ਦੀ ਕਾਪੀ ਹੈ ਇਹ ਬਿਲਕੁਲ ਵੀ ਜੋ ਉੱਥੇ ਹੋ ਗਿਆ ਉਵੇਂ ਹੋਣਾ, ਇੱਥੋਂ ਦੀ ਆਪਦੀ ਸਿਚੁਏਸ਼ਨ ਹੈ।
ਹੂੰ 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 ਹੂੰ
ਪਰ ਠੀਕ ਆ, ਉਹਨਾਂ ਲੈ ਉਹਨਾਂ ਚੀਜ਼ਾਂ 'ਚੋਂ ਵੀ ਲੈਸਨ ਹਾਸਲ ਕੀਤੇ ਜਾਣਗੇ, ਅੱਗੇ ਵਧਿਆ ਜਾਊਗਾ। ਪਰ ਮੈਂ ਇਹਦੇ 'ਚ ਪੁਆਇੰਟ ਸਿਰਫ ਇਹ ਹੈ ਵੀ ਸਾਨੂੰ ਕਮਿਊਨਿਜ਼ਮ ਦੇ ਮਾਡਲ ਦੀ ਆਲੋਚਨਾ ਦੀ ਬਜਾਏ ਸਾਡਾ ਇਸ਼ੂ ਹੈ ਵੀ ਕੈਪੀਟਲਿਜ਼ਮ ਦੇ ਮਾਡਲ ਦੀ ਆਲੋਚਨਾ, ਇਹ ਮੁੱਖ ਗੱਲ ਹੈ। ਕਿਉਂ? ਕਿਉਂਕਿ ਇਸ ਵੇਲੇ ਤੱਕ ਹੁਣ ਉਹ ਤਾਂ ਕਹਿੰਦੇ ਸੀਗੇ ਵੀ ਉੱਨੀ ਸੌ ਇਕਾਨਵੇਂ ਦੇ ਵਿੱਚ ਵੀ ਇਤਿਹਾਸ ਦਾ ਅੰਤ ਹੋ ਗਿਆ, ਇਤਿਹਾਸ ਦਾ ਅੰਤ ਤਾਂ ਹੋ ਗਿਆ ਸੀ ਨਾ, ਉਹਨਾਂ ਦੇ ਹਿਸਾਬ ਨਾਲ ਤਾਂ ਗੱਲ ਹਾਂ ਮੁੱਕ ਗਈ।
ਹਾਂ, ਫੂਕੂ ਨੇ ਫੂਕੂ ਨੇ ਕਿਹਾ ਸੀ, ਹਾਂ
ਹਾਂ, ਜਾਪਾਨ ਵਾਲਿਆਂ ਨੇ, ਜਿਹੜਾ ਕੀ ਨਾਂ ਸੀ ਉਹਦਾ, ਫੂਕੂ ਹੀ, ਹਾਂ, ਉਹਨੇ ਕਿਹਾ ਸੀ ਵੀ ਹੁਣ ਤਾਂ ਉਸ ਗੱਲ ਨੂੰ ਵੀ ਪੈਂਤੀ ਸਾਲ ਹੋ ਗਏ ਤੇ ਕੈਪੀਟਲਿਜ਼ਮ ਦਾ ਜੋ ਜਿਹਨਾਂ ਸੰਕਟਾਂ 'ਚ ਫਸਿਆ ਹੋਇਆ, ਇਹਦੇ 'ਚੋਂ ਉਹਦੇ ਕੋਲੇ ਜਿਹੜਾ ਰਾਹ ਹੈ ਲੋਕਾਂ ਕੋਲੇ, ਉਹ ਪ੍ਰਾਈਵੇਟ ਪ੍ਰਾਪਰਟੀ ਤੋਂ ਸੋਸ਼ਲਾਈਜੇਸ਼ਨ ਵੱਲ ਜਾਣ ਦਾ ਹੀ ਰਾਹ।
ਫੂਕੂ ਨੇ ਕਿਹਾ ਸੀਗਾ।
ਇਹ ਗੱਲ ਠੀਕ ਹੈ ਵੀ ਸੋਸ਼ਲਾਈਜੇਸ਼ਨ ਕਰਨ ਵੇਲੇ ਇਸ਼ੂ ਤਾਂ ਹੁੰਦੇ ਹੀ ਨੇ, ਪ੍ਰੋਬਲਮਾਂ ਤਾਂ ਹੁੰਦੀਆਂ, ਉਹਨਾਂ ਪ੍ਰੋਬਲਮਾਂ ਨੂੰ ਉਹਨਾਂ ਐਕਸਪੀਰੀਅੰਸ ਤੋਂ ਸਿੱਖ ਕੇ ਸੋਲਵ ਕਰਨਾ ਹੋਊਗਾ, ਅੱਗੇ ਵਧਣਾ ਹੋਊਗਾ।
ਹੂੰ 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 ਪਰ ਜਿਹੜੇ ਇਸ ਤੋਂ, ਜਿਵੇਂ ਹੁਣ ਮੈਂ ਪਿਛਲੇ ਦਿਨਾਂ 'ਚ ਅਮਰਜੀਤ ਚੰਦਰ ਨਾਲ ਗੱਲ ਕਰ ਰਿਹਾ ਸੀ, ਜਿਹੜੇ ਇਸ ਆਈਡੀਆ ਨਾਲ ਕਦੇ ਰਹੇ ਹੁਣ ਨਿਰਾਸ਼ ਹੋ ਗਏ ਨਿਰਾਸ਼ ਹੋ ਗਏ ਜਾਂ ਕਹਿੰਦੇ ਅਸੀਂ ਤਾਂ ਹੈਗੇ ਹੀ ਆਗੇ, ਇਹ ਕਿਤੇ ਹੋਰ ਨੇ।
ਇਹ
ਉਹ ਕਹਿੰਦੇ ਹੈਗੇ ਕਿ ਵੀ ਯਾਰ ਪਰਸਨਲ ਚੀਜ਼ਾਂ ਨੂੰ ਵੀ ਧਰਮ ਤੋਂ ਕਿਸੇ ਨੂੰ ਇੰਨਾ ਦੂਰ ਕਰ ਦੇਣਾ, ਪ੍ਰਾਈਵੇਟ ਪ੍ਰਾਪਰਟੀ ਤੇ ਵੀ ਉਹ ਬੋਲੇ ਕਿ ਜਿਸ ਤਰੀਕੇ ਨਾਲ ਨੈਸ਼ਨਲਾਈਜੇਸ਼ਨ ਹੋਇਆ ਉਹ ਠੀਕ ਨਹੀਂ ਸੀਗਾ। ਅਮਰਜੀਤ ਚੰਦਨ ਨੇ ਇਹ ਮੇਰੇ ਮੇਰੇ ਕੋਲੇ ਕਿਹਾ ਕਿ ਮੈਂ ਇਹ ਮੰਨਦਾ ਗਾ ਕਿ ਜਿਹੜਾ ਉੱਥੇ ਨੈਸ਼ਨਲਾਈਜੇਸ਼ਨ ਤੇ ਕੋਈ ਨਾਵਲ ਦਾ ਵੀ ਜ਼ਿਕਰ ਕਰ ਰਹੇ ਸੀ ਕਿ ਨਾਵਲ ਪੜ੍ਹਨਾ ਚਾਹੀਦਾ ਕਿ ਧੱਕੇ ਨਾਲ ਹੋਇਆ
ਉਹਦੇ 'ਚ ਇੱਕ ਗੱਲ ਇਹ ਹੈ,
ਹਨਾ, ਵੀ ਵੀ ਜਾਂ ਜੇ ਪਰਸਨਲ ਨੂੰ ਪਰ ਮਤਲਬ ਹਿਊਮਨ ਨੂੰ ਮਾਈਨਸ ਕਰ ਦੇਣਾ, ਪਰਸਨਲ ਨੂੰ ਬਿਲਕੁਲ ਹੀ ਮਾਈਨਸ ਕਰ ਦੇਣਾ, ਵੀ ਇਹ ਇਹ ਜਿਹੜੀ ਚੀਜ਼ ਹੈਗੀ ਹਨਾ, ਜਾਂ ਧਰਮ ਦੀ, ਜਾਂ ਜਿਵੇਂ ਧਰਮ ਇੱਕ ਪਰਸਨਲ ਚੀਜ਼ ਆ ਬੰਦੇ ਦੀ, ਉਹਦੇ ਨਾਲ ਜੁੜਿਆ ਹੋਇਆ।
ਹਾਂ ਮੈਂ ਮੈਂ ਸਮਝ ਗਿਆ ਜਿਹੜੀ ਗੱਲ, ਜਿਹੜੀ
ਅਲਟੀਮੇਟਲੀ ਜਦੋਂ ਤੁਸੀਂ ਇਹ ਦੁਨੀਆ ਹੋਇਆ ਵੀਗਾ ਕਿ ਜੇ ਆਪਾਂ ਚਾਈਨਾ ਤੇ ਰਸ਼ੀਆ 'ਚ ਵੈਸੇ ਦੇਖੀਏ, ਉੱਥੇ ਕੋਈ ਜਿਹੜੀ ਨਾਸਤਿਕਵਾਦੀ ਉਸ ਤਰ੍ਹਾਂ ਬਾਅਦ 'ਚੋਂ ਨਹੀਂ ਰਹੀਗੀ, ਉਹ ਫਿਰ ਜਾ ਕੇ ਟਿਲਟ ਹੋ ਗਈ ਉਹ। ਨਹੀਂ ਤਾਂ ਜਦੋਂ ਕੋਈ ਟਰਾਂਸਫਰ ਹੋ ਜਾਂਦਾ, ਜੇ ਟਰਾਂਸਫਰਮੇਸ਼ਨ ਕਿਸੇ 'ਚ ਹੁੰਦੀ ਹੈ ਤਾਂ ਖੜਾ ਰਹਿਣਾ ਚਾਹੀਦਾ ਬੰਦਾ। ਤਾਂ ਉਹ ਕਹਿੰਦੇ ਸੀ ਜਿਹੜੀਆਂ ਬਹੁਤ ਪਰਸਨਲ ਚੀਜ਼ਾਂ ਨੇ ਬੰਦੇ ਦੀਆਂ ਨਾ, ਮਾਰਕਸਿਜ਼ਮ ਦੀ ਜਾਂ ਨਿਊ ਮਾਰਕਸਿਸਟ ਵੀ ਬਹੁਤ ਸਾਰੀ ਆਲੋਚਨਾ ਕਰਦੇ ਨੇ ਕਈ ਗੱਲਾਂ ਦੇ ਉੱਤੇ, ਜਿਹੜੇ ਨਿਊ ਮਾਰਕਸਿਸਟ ਇਹਨੂੰ ਮਤਲਬ ਕੀ ਰੀ ਇੰਟਰਪ੍ਰੀਟੇਸ਼ਨ ਕਰਨ ਲੱਗੇ ਜਦੋਂ ਮਾਰਕਸਿਜ਼ਮ ਦੀ,
ਬੇਸਿਕਲੀ ਇਹ ਜਿਹੜੀ ਕੈਪੀਟਲਿਸਟ ਜਿਹੜੀ ਆਈਡੀਓਲੋਜੀ ਹੈ, ਇਹ ਉਹਦੀ ਫਰੇਮ ਦੀਆਂ ਗੱਲਾਂ ਨੇ। ਉਹਨੂੰ ਭਾਵੇਂ ਨਿਊ ਮਾਰਕਸਿਸਟ ਕਹਿ ਲਓ, ਉਹਨੂੰ ਬਾਅਦ ਚ ਪੋਸਟ ਮਾਡਰਨਿਜ਼ਮ ਆਇਆ, ਕਿੰਨਾ ਕੁਛ ਹੋਇਆ, ਸਾਰੀਆਂ ਕੈਪੀਟਲਿਸਟ ਫਰੇਮ ਦੀਆਂ, ਜਾਣੀ ਕਿ ਜਿਹਨੂੰ ਅਸੀਂ ਅਧਿਆਤਮਵਾਦੀ ਥਿਊਰੀਆਂ ਹੀ ਨੇ ਇਹ ਉੱਧਰ ਵਾਲੀਆਂ। ਗੱਲ ਕੀ ਹੈ, ਇੱਕ ਇੱਕ ਤਾਂ ਮੈਂ ਕਮੈਂਟ ਇਸ ਗੱਲ 'ਤੇ ਇਹ ਕਰਨਾ ਚਾਹੁੰਦਾ ਵੀ ਜਿਹੜੇ ਬੰਦੇ ਮੂਵਮੈਂਟ ਤੋਂ ਨਿਰਾਸ਼ ਹੋ ਜਾਂਦੇ ਨੇ ਨਾ, ਉਹਨਾਂ ਨੂੰ ਪਹਿਲੇ ਮਾਡਲ ਦੀਆਂ ਪ੍ਰੋਬਲਮਾਂ ਜ਼ਿਆਦਾ ਦਿਖਦੀਆਂ ਨੇ। ਪ੍ਰੋਬਲਮ ਹੁੰਦੀਆਂ ਉਹਨਾਂ ਪਰ ਇਹ ਨਹੀਂ ਹੈ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਵੀ ਇਹ ਤਾਂ ਮਾਰਕਸਿਜ਼ਮ ਹੀ ਨਹੀਂ ਕਹਿੰਦਾ ਵੀ ਤੁਸੀਂ ਉਹਨੂੰ ਕੋਈ ਅਲਟੀਮੇਟ ਚੀਜ਼ਾਂ ਕਹਿੰਦੇ ਹੋ। ਉਹ ਇੱਕ ਸੁਸਾਇਟੀ ਦੇ ਇੱਕ development ਦੇ ਇੱਕ ਫੇਜ਼ 'ਚ ਲੋਕਾਂ ਦੇ ਐਕਸਪੀਰੀਅੰਸ ਨੇ, ਉਹ ਮੁੱਲਵਾਨ ਨੇ ਤੇ ਉਹ ਗਾਹਾਂ ਵਾਸਤੇ ਮਹੱਤਵਪੂਰਨ ਇਵੋਲਵ ਹੁੰਦੇ ਨੇ ਤੇ ਗਾਹਾਂ ਵਾਸਤੇ ਮਹੱਤਵਪੂਰਨ ਰਹਿਣਗੇ, ਉਹ ਉਹ ਬੇਸ ਬਣਨਗੇ ਅੱਗੇ ਵਧਣ ਵਾਸਤੇ ਤੇ ਉਹ ਡਿਵੈਲਪ ਵੀ ਹੋਣਗੇ।
ਉਹ ਇਵੋਲਵ ਹੁੰਦੇ ਨੇ, ਉਹ ਚਲੋ ਇਵੋਲਵ ਹੋਣਗੇ।
ਇਸ ਲੈਵਲ 'ਤੇ ਦੇਖਣਾ। ਇਸ ਕਰਕੇ ਜਿਹੜੇ ਨਿਰਾਸ਼ ਬੰਦੇ ਨੇ ਉਹਨਾਂ ਨੂੰ ਉਹਦੀਆਂ ਕਮੀਆਂ ਹੀ ਦਿਖਦੀਆਂ ਨੇ ਤੇ ਉਹਦੇ ਵਾਸਤੇ ਵਾਜਬੀਅਤ ਵੀ ਬਣਦੀ ਹੈ। ਉਹ ਚੀਜ਼ਾਂ ਤਾਂ ਨਿਰਾਸ਼ਾ ਵਾਸਤੇ ਵਾਜਬੀਅਤ ਦਿੰਦੀਆਂ। ਬੰਦਿਆਂ ਨੂੰ ਲੱਗਦਾ ਵੀ ਯਾਰ ਹੁਣ ਫਿਰ ਜਿਹੜੇ ਮਾਡਲ ਨੇ ਫੇਲ ਹੀ ਹੋ ਜਾਣਾ, ਉਹਦੇ ਵਾਸਤੇ ਜ਼ਿੰਦਗੀ ਲਾਉਣ ਦਾ ਫਾਇਦਾ। ਮਤਲਬ ਬੱਚਿਆਂ ਵਾਲੇ ਸਵਾਲ ਨੇ। ਮੇਰਾ ਬੇਟਾ ਹੈ, ਉਹ ਉਹਨਾਂ ਨੂੰ ਉਹਨੂੰ ਲੱਗਦਾ ਵੀ ਆਪਾਂ ਰੈਵੋਲੂਸ਼ਨ 'ਚ ਲੱਗੇ ਹੋਏ ਹਾਂ, ਵੀ ਆਪਣੇ ਵੀ ਚਲੋ ਸਾਡਾ ਸਾਰਿਆਂ ਦਾ ਹੀ ਮਸਲਾ ਹੈ ਵੀ ਠੀਕ ਆ, ਆਪਾਂ ਲਹਿਰ 'ਚ ਕੰਮ ਕਰਦੇ ਹਾਂ। ਛੋਟੇ ਬੱਚਿਆਂ ਨੂੰ ਦਸਵੀਂ ਆਪਣੇ ਅੱਠ ਦਸ ਸਾਲ ਦੇ ਬੱਚੇ ਸੁਣਦੇ ਨੇ ਆਲੇ ਦੁਆਲੇ, ਉਹਨੂੰ ਲੱਗਦਾ ਵੀ ਜੇ ਰੈਵੋਲੂਸ਼ਨ ਜੇ ਚੀਨ 'ਚ ਨਹੀਂ ਰਿਹਾ, ਰਸ਼ੀਆ 'ਚ ਨਹੀਂ ਰਿਹਾ, ਫਿਰ ਆਪਾਂ ਇੰਨੀ ਐਨਰਜੀ ਕਿਉਂ ਲਾਉਂਦੇ ਹਾਂ?
ਇਹ ਹੁਣ ਬੱਚੇ ਦਾ ਸਵਾਲ ਹੈ, ਉਹਨੂੰ ਤਾਂ ਸੋਸ਼ਲ development ਦਾ, ਸੁਸਾਇਟੀ ਦਾ ਇਹ ਨਹੀਂ ਨਾ ਪਤਾ, ਉਹਦਾ ਤਾਂ ਮਾਸੂਮ ਸਵਾਲ ਹੈ। ਪਰ ਸਾਡੇ ਹਾਲਤ ਇਹ ਹੈ ਵੀ ਸਾਡੇ ਪੁਰਾਣੇ ਪੁਰਾਣੇ ਬੰਦੇ ਬੱਚਿਆਂ ਵਾਲੀਆਂ ਗੱਲਾਂ ਕਰਦੇ ਨੇ। ਉਹ ਐਂ ਕਹਿੰਦੇ ਆ ਵੀ ਜੇ ਯਾਰ ਉੱਥੇ ਨਹੀਂ ਰਿਹਾ, ਜੇ ਹੁਣ ਉੱਥੇ ਇੰਨੀਆਂ ਪ੍ਰੋਬਲਮਾਂ ਸੀ, ਉੱਥੇ ਆਹ ਪ੍ਰੋਬਲਮ ਸੀ, ਆ ਜਾਓ ਪਹਿਲਾਂ ਹੁਣ ਸੋਵੀਅਤ ਯੂਨੀਅਨ ਵਾਲੀਆਂ ਪ੍ਰੋਬਲਮਾਂ ਨਤਾਰ ਲਈਏ, ਫੇਰ ਜੇ ਤਾਂ ਭਰੋਸਾ ਬਣ ਗਿਆ ਵੀ ਹਾਂ ਆਹ ਪ੍ਰੋਬਲਮਾਂ ਸੀ ਤੇ ਆਪਾਂ ਐਂ ਕਾਮਯਾਬ ਹੋ ਸਕਦੇ ਹਾਂ, ਫੇਰ ਤਾਂ ਭਾਰਤ 'ਚ ਰੈਵੋਲੂਸ਼ਨ ਤੇ ਜ਼ੋਰ ਲਾਵਾਂਗੇ। ਦੇਖੋ, ਇਹ ਮੇਰਾ ਸੋਚਣਾ ਨਹੀਂ। ਕਿਉਂ? ਇੱਥੇ ਰੈਵੋਲੂਸ਼ਨ ਲੋਕਾਂ ਦੀ ਲੋੜ ਹੈ, ਇੱਥੋਂ ਦੇ ਇੱਥੋਂ ਦੀਆਂ ਜਮਾਤਾਂ ਦੀ ਲੋੜ ਹੈ। ਜਿਹੜੀਆਂ ਜਮਾਤਾਂ ਕੋਲ ਦੇਖੋ ਸਾਧਨ ਸੰਪੰਨ ਜਮਾਤਾਂ ਕੋਲ ਤਾਂ ਚੁਆਇਸ ਹੈ, ਉਹਨਾਂ ਨੇ ਤਾਂ ਬਹਿ ਕੇ ਸੋਚਣਾ ਹੈ ਵੀ ਰੈਵੋਲੂਸ਼ਨ 'ਚ ਲੱਗੀਏ ਕਿ ਨਾ ਲੱਗੀਏ। ਚੱਲ ਜੇ ਇੰਨਾ ਕੁ ਲਾ ਲਈਏ ਤਾਂ ਠੀਕ ਹੈ, ਜੇ ਇੰਨਾ ਕੁ ਤਾਂ ਪਰਸਨਲ ਵੀ ਚਾਹੀਦਾ। ਇਹ ਸਾਰੀਆਂ ਉਹਨਾਂ ਦੀਆਂ ਗੱਲਾਂ। ਜਿਹੜੀ ਮਤਲਬ ਮਜ਼ਦੂਰ ਜਮਾਤ ਹੈ ਨਾ, ਜਿਨ੍ਹਾਂ ਕੋਲੇ ਹੈਂਡ ਟੂ ਮਾਊਥ ਹੈ, ਜਿਹੜੀ ਜਿਨ੍ਹਾਂ ਕੋਲੇ ਵੱਡੀਆਂ ਕੋਈ ਜਾਇਦਾਦਾਂ ਨਹੀਂ, ਗੁਜ਼ਾਰ, ਜਿਹੜੇ ਹਰ ਵਕਤ ਸੰਕਟਾਂ 'ਚ ਹੈ, ਉਹਨਾਂ ਦੀ ਤਾਂ ਲੋੜ ਹੈ ਰੈਵੋਲੂਸ਼ਨ, ਉਹਨਾਂ ਦੀ ਤਾਂ ਕਲਾਸ ਸਟਰਗਲ ਹੈ। ਇਸ ਕਰਕੇ ਜਿਹੜੇ ਆਪਣੇ ਵਰਗੇ ਲੋਕ ਆ, ਆਪਣੇ ਵਰਗਿਆਂ ਤੋਂ ਮੇਰਾ ਭਾਵ ਹੈ ਜਿਹੜੇ ਮਿਡਲ ਕਲਾਸ ਚੋਂ ਜਾਂ ਹੇਠਲੇ ਮਿਡਲ ਕਲਾਸ ਕਹਿ ਲਓ ਜਾਂ ਉਹਨਾਂ ਸੈਕਸ਼ਨਾਂ ਚੋਂ ਆਏ ਲੋਕ ਆ, ਇਹ ਬੇਸਿਕਲੀ ਇਹ ਆਈਡੀਆਲੋਜੀ ਵੀ ਉਹਨਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੀਆਂ ਜਿਹੜੇ ਇਹ ਕੁਐਸਚਨ ਆਉਂਦੇ ਨੇ। ਇਸ ਕਰਕੇ ਰੈਵੋਲੂਸ਼ਨ 'ਚ ਲੱਗੇ ਰਹਿਣਾ, ਉਸ ਮਿਸ਼ਨ ਤੇ ਲੱਗੇ ਰਹਿਣਾ ਤੇ ਉਹਨਾਂ ਐਕਸਪੀਰੀਅੰਸ ਨੂੰ, ਜਿਹੜੇ ਐਕਸਪੀਰੀਅੰਸ ਪਹਿਲਾਂ ਹੋਏ ਨੇ, ਉਹਨਾਂ ਨੂੰ ਐਨਾਲਾਈਜ਼ ਕਰਨਾ ਤੇ ਅਗਲੇ ਵਾਸਤੇ, ਫਿਊਚਰ ਵਾਸਤੇ। ਕਿਉਂਕਿ ਜਦੋਂ ਅਸੀਂ ਕਰਾਂਗੇ ਨਾ, ਬਾਹਰੋਂ ਬੈਠ ਕੇ ਨਹੀਂ, ਬਾਹਰ ਪਾਣੀਆਂ ਤੋਂ ਬਾਹਰੋਂ ਖੜ੍ਹ ਕੇ ਕੋਈ ਕਹਿੰਦਾ ਵੀ ਯਾਰ ਮੈਨੂੰ ਸੋਵੀਅਤ ਯੂਨੀਅਨ ਤੇ ਚੀਨ ਦੇ ਪਹਿਲਾਂ ਐਕਸਪੀਰੀਅੰਸ ਸਾਨੂੰ, ਅਸੀਂ ਤਾਂ ਕਲੇਮ ਨਹੀਂ ਕਰਦੇ, ਜਾਣੀ ਸਾਡਾ ਸੁਰਖਲੀ ਵੱਲੋਂ ਜਾਂ ਸਾਡਾ ਐ ਵੀ ਨਹੀਂ ਕਲੇਮ ਵੀ ਅੱਜ ਇੰਡੀਆ ਦੀ ਕਮਿਊਨਿਸਟ ਪਾਰਟੀ ਵੀ ਨਹੀਂ ਹਲੇ ਤਾਂ ਇੱਕ ਬਣੀ ਹੋਈ ਖਿੰਡੀ ਹੋਈ ਉਹ ਪਾਰਟੀ ਵੀ ਉਹ ਹਲੇ ਇਹਨਾਂ ਚੀਜ਼ਾਂ ਨੂੰ ਨਤਾਰ ਦੂ। ਨਹੀਂ, ਉਹ ਕਲਾਸ ਸਟਰਗਲ ਨੂੰ ਲੀਡ ਕਰਨ ਲੱਗੇ, ਜ਼ੋਰ ਨਾਲ ਕਲਾਸ ਸਟਰਗਲ ਨੂੰ ਐਡਵਾਂਸ ਕਰਨ ਦੀ ਕੋਸ਼ਿਸ਼ ਕਰੇ। ਇਹ ਕਰਦੀ ਹੋਈ ਉਹ ਸਾਰੇ ਐਕਸਪੀਰੀਅੰਸ ਵੀ ਹਾਸਲ ਕਰੂਗੀ ਤੇ ਉਹਨਾਂ ਫਿਲਾਸਫੀਕਲ ਕੁਐਸਚਨਸ ਨੂੰ, ਉਹਨਾਂ ਵੱਡੇ ਕੁਐਸਚਨਸ ਨੂੰ ਸੋਲਵ ਵੀ ਕਰੂਗੀ। ਇੱਕ ਦੂਸਰਾ ਪੱਖ ਜਿਹੜੀ ਤੁਸੀਂ ਗੱਲ ਕੀਤੀ, ਮੈਂ ਇੱਕ ਮਿੰਟ, ਕਿਆ ਕੀ
ਤੁਸੀਂ ਕਹਿੰਦੇ ਬਾਹਰਲੇ ਡਿਬੇਟ ਨਾ ਕਰਨੇ ਤੇ ਇਹ ਬਾਹਰਲੇ ਬੰਦੇ ਜਾਂ ਤਾਂ ਅੰਦਰ ਆਓ ਤਾਂ ਡਿਬੇਟ ਕਰੋ,
ਨਹੀਂ, ਮੈਂ ਐ ਨਹੀਂ ਕਹਿੰਦਾ ਵੀ ਡਿਬੇਟ ਨਾ ਕਰਨ, ਪਰ ਇੱਕ ਕੁਐਸਚਨ ਹੈ, ਇਹ ਇਸ਼ੂ ਹੈ ਇਹ।
ਕਿਉਂਕਿ ਐ ਤਾਂ ਜਿਵੇਂ ਸਿੱਖ ਕਹਿੰਦੇ ਯਾਰ ਸਿੱਖਾਂ ਬਾਰੇ ਤਾਂ ਸਿੱਖ ਹੀ ਗੱਲ ਕਰਨਗੇ, ਦਲਿਤ ਕਹਿੰਦੇ ਦਲਿਤਾਂ ਬਾਰੇ ਤਾਂ ਦਲਿਤ ਹੀ ਗੱਲ ਕਰਨਗੇ, ਫਿਰ ਕਮਿਊਨਿਸਟਾਂ ਬਾਰੇ ਕਮਿਊਨਿਸਟ ਹੀ ਗੱਲ ਕਰਨਗੇ।
ਨਹੀਂ ਮੈਂ ਨਹੀਂ ਨਹੀਂ ਇਉਂ ਨਹੀਂ ਵੀ ਦੂਜੇ ਸਵਾਲ ਨਹੀਂ ਉਠਾਉਣਗੇ, ਮੈਂ ਇਉਂ ਨਹੀਂ ਕਹਿੰਦਾ ਵੀ ਸਵਾਲ ਨਾ ਉਠਾਓ, ਪਰ ਮੈਂ ਇਹ ਕਹਿਣਾ ਵੀ ਇਹਦਾ ਮਤਲਬ ਇਹ ਨਹੀਂ ਹੈ ਵੀ ਅੱਜ ਮੂਵਮੈਂਟ ਪਹਿਲਾਂ ਉਹਨਾਂ ਸਾਰੇ ਸਵਾਲਾਂ ਦੀ ਤਸੱਲੀ ਕਰਾ ਕੇ ਤੁਰੂਗੀ। ਇੱਥੇ ਰੌਲਾ ਹੈ।
ਹੂੰ ਹੂੰ ਆਬਵੀਅਸਲੀ ਉਹ ਤਾਂ ਕੋਈ ਵੀ ਨਹੀਂ ਕਰਾ ਸਕਦਾ।
ਜਿੰਨਾ ਕੁ ਕਹਿ ਸਕਦੇ ਆ ਕਹਾਂਗੇ, ਹਾਂ ਜਿੰਨਾ ਕਹਿ ਸਕਦੇ ਆ ਕਹਾਂਗੇ, ਬਾਕੀ ਅਸੀਂ ਲੱਗੇ ਹੋਏ ਆ। ਸਰ ਸਾਡਾ ਤਾਂ ਵੈਸੇ ਵੀ ਬਹੁਤ ਵੱਡਾ ਕਲੇਮ ਨਹੀਂ ਹੈ, ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਜਿਹੜਾ ਮੈਂ ਮੈਂ ਤਾਂ ਇਹ ਕਹਿਣਾ ਵੀ ਭਾਰਤ ਦੀ
ਹੂੰ ਹਾਂ ਬਿਲਕੁਲ। ਫਿਰ ਇਹ ਕੀ ਮੰਨਦੇ ਤੁਸੀਂ? ਚਲੋ ਮੈਂ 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 ਇੱਕ ਬੜਾ ਲਾਰਜਰ ਸਵਾਲ ਕਰ ਦੇਣਾ ਤੁਹਾਨੂੰ ਕੱਲਿਆਂ ਨੂੰ ਨਹੀਂ। ਐ ਕਿਉਂ ਆਗਾ ਕਿ ਰਸ਼ੀਆ ਦੇ ਅੰਦਰ ਰੈਵੋਲੂਸ਼ਨ ਉੱਨੀ ਸੌ ਪੰਜ ਚ ਫੇਲ ਹੋਇਆ, ਸਤਾਰਾਂ ਚ ਹੋ ਗਿਆ ਹਨਾ, ਅਠਾਰਾਂ ਸੌ ਦੇ ਨੇੜੇ ਤੇੜੇ ਇਹ ਇੰਗੇਜ ਕਰਨਾ ਸ਼ੁਰੂ ਕਰਦੇ ਨੇ, ਬੜਾ ਛੋਟਾ ਸਮਾਂ।
ਹੂੰ ਹਾਂ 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 ਸਤਾਰਾਂ ਚ ਹੋ ਗਿਆ। ਹਾਂ ਹੂੰ ਹੂੰ
ਚਾਈਨਾ ਦੇ ਅੰਦਰ ਬਾਰਾਂ ਹੁੰਦੀਆਂ, ਮਾਓ ਵੀ ਕ੍ਰਾਈਸਿਸ ਚ ਆ, ਮਾਰਨ ਨੂੰ ਵੀ ਫਿਰਦੇ ਸੀ ਉਹਨੂੰ, ਛੱਤੀ ਚ ਉਹ ਛੱਤੀ ਚ ਹੋ ਜਾਂਦਾ,
ਨਹੀਂ, ਰੈਵੋਲੂਸ਼ਨ ਤਾਂ ਉਣੰਜਾ ਚ ਹੁੰਦਾ।
ਉਣੰਜਾ ਚ ਹੁੰਦਾ, ਸੌਰੀ ਛੱਤੀ ਚ ਉਹ ਛੱਤੀ ਚ ਉਹਦੇ ਕੋਲ, ਹਾਂ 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 ਬੜੇ ਛੋਟੇ ਫੇਜ਼ ਨੇ।
ਹੂੰ ਨਹੀਂ, ਉਹ ਤਾਂ ਤੇਤੀ ਚ ਤਾਂ ਆਪਣੀ ਜਿਹੜੀ ਟਾਕਰਾ ਜੰਗ ਹੈ ਚੀਨ ਨਾਲ, ਆਪਣੇ ਜਾਪਾਨ ਨਾਲ, ਉਹ ਚੱਲਦੀ ਹੈ।
ਇੰਡੀਆ ਦੇ ਅੰਦਰ ਉੱਨੀ ਸੌ ਵੀਹ ਦੇ ਨੇੜੇ ਤੇੜੇ ਸਾਰਾ ਕੁਝ ਹੋਣ ਲੱਗ ਗਿਆ ਸੀ, ਇੱਕੀ ਚ ਅਠਾਈ ਚ ਸੀਪੀਆਈ ਬਣ ਗਈ, ਸੋਸ਼ਲਿਸਟ ਪਾਰਟੀ ਭਗਤ ਸਿੰਘ ਹੋਰਾਂ ਨੇ, ਹਾਂ ਹਾਂ, ਪੱਚੀ ਚ ਸੀਪੀਆਈ ਬਣ ਗਈ।
ਪੱਚੀ ਚ ਪੱਚੀ ਚ ਬਣ ਗਈ ਸੀਪੀਆਈ, ਸੌ ਸਾਲ ਹੋ ਗਏ ਜੀ ਪੂਰੇ ਅੱਜ ਇਸ ਸਾਲ।
ਹਾਂ, ਤਾਂ ਸੌ ਸਾਲ 'ਚ ਇੱਥੇ ਕਿਉਂ ਕੁਝ ਨਹੀਂ ਹੋਇਆ? ਕਿਉਂ ਜਿਨ੍ਹਾਂ ਮਜ਼ਦੂਰਾਂ ਤੇ ਕਿਸਾਨਾਂ ਦੀ ਤੁਸੀਂ ਬਾਰ-ਬਾਰ ਗੱਲ ਕਰ ਰਹੇ ਹੋ, ਉਹ ਤੁਹਾਨੂੰ ਆਪਣੇ ਬੰਦੇ ਨਹੀਂ ਮੰਨਦੇ? ਚਲੋ ਹੁਣ ਤਾਂ ਤੁਸੀਂ ਕਹੋਗੇ ਮੀਡੀਆ ਆ ਗਿਆ, ਹੋਰ ਆ ਗਿਆ, ਬਹੁਤ ਸਾਰਾ ਕੁਝ ਆ ਗਿਆ ਜਿਹੜਾ ਉਹਨਾਂ ਨੂੰ ਗਲਤ ਪਾਸੇ ਲਾ ਆਉਂਦਾ ਜਾਂ ਉਹਨਾਂ ਨੂੰ ਉਹ ਕਰਦਾ। ਜਦੋਂ ਤੁਹਾਡੇ ਕੋਲ ਸਪੇਸ ਸੀ, ਸੈਵਨਟੀਜ਼ ਦਾ ਦੌਰ ਆ, ਤੁਸੀਂ ਐਡੀਆਂ ਮੂਵਮੈਂਟਾਂ ਲੜੀਆਂ, ਉਦੋਂ ਪਹਿਲਾਂ ਮੁਜ਼ਾਹਰਾ ਲਹਿਰ, ਹੋਰ ਇੰਨਾ ਕੁਝ ਸੀਗਾ, ਕਿਉਂ ਲੈਫਟ ਦੇ ਉੱਤੇ ਇੰਡੀਆ ਦੇ ਕਿਸਾਨ ਤੇ ਮਜ਼ਦੂਰ ਨੇ ਵਿਸ਼ਵਾਸ ਨਹੀਂ ਕੀਤਾ? ਸੌ ਸਾਲ ਚ ਇਨਕਲਾਬ ਕਿਉਂ ਨਹੀਂ ਹੋਇਆ?
ਇਹਦਾ ਐਡਾ ਵੱਡਾ ਸਵਾਲ ਹੈ ਜਿਹਦਾ ਜਵਾਬ ਭਾਰਤ 'ਚ ਰੈਵੋਲੂਸ਼ਨ ਕਰਕੇ ਹੀ ਦਿੱਤਾ ਜਾ ਸਕੂਗਾ, ਉਦੋਂ ਪਹਿਲਾਂ ਇਹਦਾ ਕੋਈ ਜਵਾਬ ਨਹੀਂ ਦੇ ਸਕਦਾ। ਪਰ ਇਹਦੇ ਬਾਵਜੂਦ ਜਦੋਂ ਭਾਰਤ ਦੀ ਕਮਿਊਨਿਸਟ ਇਨਕਲਾਬੀ ਪਾਰਟੀ ਦੇ ਮੇਚ ਦੀ ਬਣ ਗਈ, ਉਹ ਇਹਨਾਂ ਚੀਜ਼ਾਂ ਨੂੰ ਐਨਾਲਾਈਜ਼ ਕਰੂਗੀ ਤੇ ਇਹਦਾ ਜਵਾਬ ਵੀ ਘੜੂਗੀ ਵੀ ਅਸੀਂ ਇੰਨਾ ਲੇਟ ਕਿਉਂ ਹੋਏ। ਪਰ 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 ਮੈਂ ਨਹੀਂ ਨਹੀਂ ਇੱਕ ਮਿੰਟ, ਪਰ ਮੈਂ ਨਾਲ ਅਗਲੀ ਗੱਲ ਵੀ ਕਰ ਨਹੀਂ ਨਹੀਂ ਮੈਂ ਮੈਂ ਆ ਰਿਹਾ ਉਸ ਗੱਲ ਤੇ।
ਤੁਸੀਂ ਪੋਲੀਟੀਕਲ ਕਰੈਕਟ ਹੋਣ ਲਈ ਕਿਉਂ ਜਵਾਬ ਦਿੰਦੇ ਹੋ? ਥੋੜਾ ਜਿਹਾ ਥੋੜਾ ਸਬਜੈਕਟਿਵ ਹੋ, ਇੰਨਾ ਆਬਜੈਕਟਿਵ ਕਿਉਂ?
ਪੋਲੀਟੀਕਲੀ ਪੋਲੀਟੀਕਲੀ ਕਰੈਕਟ ਹੋਣ ਵਾਸਤੇ ਨਹੀਂ, ਇਹ ਰਿਐਲਿਟੀ ਹੈ। ਇਹ ਮੇਰਾ ਕੋਈ ਟੈਕਟੀਕਲ ਆਨਸਰ ਨਹੀਂ ਹੈਗਾ, ਇਹ ਰਿਐਲਿਟੀ ਹੈ।
ਮੇਰੇ ਇੰਟਰਵਿਊ 'ਚ ਤੁਸੀਂ ਜਿੱਤ ਗਏ, ਮੈਂ ਕਹਿ ਦਿੰਦਾ ਤੁਸੀਂ ਜਿੱਤ ਜਾਓ, ਮੈਨੂੰ ਕੋਈ ਦਿੱਕਤ ਨਹੀਂ।
ਨਾ ਨਾ ਨਾ, ਮੈਂ ਤੁਹਾਨੂੰ ਮੈਂ ਤੁਹਾਨੂੰ ਮੇਰੀ ਗੱਲ ਤਾਂ ਸੁਣੋ।
ਮੈਨੂੰ ਤਾਂ ਲੱਗਦਾ ਅੰਗੇਜ ਹੋ ਕੇ ਸਵਾਲਾਂ ਦੇ ਜਵਾਬ ਆਉਣਗੇ, ਸੋਹਣੇ ਆਉਣਗੇ, ਤਾਂ ਸ਼ਾਇਦ ਰਿਚਨੈਸ ਆਊ।
ਜੇ ਤੁਸੀਂ ਮੇਰਾ ਪੂਰਾ ਜਵਾਬ ਸੁਣਦੇ ਤਾਂ ਤੁਹਾਨੂੰ ਪਤਾ ਲੱਗਦਾ ਮੈਂ ਤੁਹਾਨੂੰ ਹਰਾਉਣ ਵਾਸਤੇ ਜਵਾਬ ਨਹੀਂ ਦੇ ਰਿਹਾ, ਮੈਂ ਬਹੁਤ ਕੈਟਾਗਰੀਕਲੀ ਕਹਿ ਰਿਹਾ ਵੀ ਰੀਅਲ ਗੱਲ ਤਾਂ ਇਹ ਹੈ।
ਨਹੀਂ ਨਹੀਂ, ਕੋਈ ਮੈਨੂੰ ਤਾਂ ਕੋਈ ਹਾਂ
ਪਰ ਨਾਲ ਮੈਂ ਅਗਲਾ ਕਹਿਣ ਲੱਗਿਆ ਸੀ ਉਹੀ ਗੱਲ ਸੀ, ਪਰ ਜੋ ਇਹਦਾ ਅੱਜ ਜਵਾਬ ਹੈ, ਜਿੰਨਾ ਕੁ ਅੱਜ ਹੈ, ਉਹ ਇਹ ਹੈ ਵੀ ਉਹਦੀ ਮੂਲ ਪ੍ਰੋਬਲਮ ਇਹ ਹੈ ਵੀ ਭਾਰਤ, ਇੱਕ ਤਾਂ ਬਹੁਤ ਓਬਵੀਅਸ ਗੱਲ ਹੈ ਵੀ ਭਾਰਤ ਦੇ ਜਿਹੜੇ ਕਮਿਊਨਿਸਟ ਹੈ, ਕਮਿਊਨਿਸਟ ਇਨਕਲਾਬੀ ਆ, ਹਾਂ ਉਹ ਰੈਵੋਲੂਸ਼ਨ ਨਹੀਂ ਕਰ ਸਕੇ। ਜਦੋਂ ਆਪਾਂ ਪਿਛਲੀ ਵਾਰੀ ਗੱਲ ਕੀਤੀ ਉਦੋਂ ਵੀ ਤੁਸੀਂ ਇਹ ਕੁਐਸਚਨ ਕੀਤਾ ਸੀ ਤੇ ਉਦੋਂ ਵੀ ਮੈਂ ਇਹੀ ਆਨਸਰ ਕੀਤਾ ਸੀ ਵੀ ਨਹੀਂ ਕਰ ਸਕੇ, ਇਹ ਰਿਐਲਿਟੀ ਹੈ।
ਹੂੰ
ਇਸ ਕਰਕੇ ਨਹੀਂ ਕਰ ਸਕੇ, ਹੋਰ ਬਹੁਤ ਸਾਰੇ ਕਾਰਨ ਹੋਣਗੇ। ਇੱਕ ਕਾਰਨ ਉਹ ਇਹ ਹੈ ਵੀ ਉਹ ਆਪਦੇ ਆਪ ਨੂੰ ਇੱਕ ਅਸਰਦਾਰ ਕਮਿਊਨਿਸਟ ਇਨਕਲਾਬੀ ਪਾਰਟੀ 'ਚ ਆਰਗੇਨਾਈਜ਼ ਨਹੀਂ ਕਰ ਸਕੇ। ਕਿਉਂ ਨਹੀਂ ਕਰ ਸਕੇ? ਇਹਦਾ ਮਤਲਬ ਇਹੀ ਹੋਊਗਾ ਵੀ ਉਹ ਮਾਰਕਸਵਾਦ, ਲੈਨਿਨਵਾਦ ਤੇ ਉਹਨਾਂ ਚੀਜ਼ਾਂ ਨੂੰ ਪੂਰੀ ਤਰ੍ਹਾਂ ਗ੍ਰਾਸਪ ਨਹੀਂ ਕਰ ਸਕੇ, ਤਾਂ ਨਹੀਂ ਕਰ ਸਕੇ।
ਹੂੰ
ਉਹ ਜੋ ਇੱਥੋਂ ਦੀ ਕਲਾਸ ਸਟਰਗਲ ਹੋ ਰਹੀ ਸੀ, ਉਹਨਾਂ ਨੇ ਕਲਾਸ ਸਟਰਗਲਾਂ ਲੜੀਆਂ, ਬਹੁਤ ਕੁਰਬਾਨੀਆਂ ਵੀ ਹੋਈਆਂ, ਬਹੁਤ ਕਲਾਸ ਸਟਰਗਲਾਂ ਦੇ ਵਿੱਚ ਵਿਕਟਰੀਜ਼ ਵੀ ਹੋਈਆਂ। ਆਪਣੀ ਤੇਲੰਗਾਨਾ ਇੱਕ ਵਾਰੀ ਕਿੰਨਾ ਕੁਝ ਵਾਪਰਿਆ, ਵਰਕਰਸ ਦੀਆਂ ਹੜਤਾਲਾਂ, ਸਾਰਾ ਕੁਝ ਹੋਇਆ।
ਤੇਲੰਗਾਨਾ ਚ
ਪਰ ਕਮਿਊਨਿਸਟ ਇਨਕਲਾਬੀ ਪਾਰਟੀ ਇਹ ਲੜਦੇ ਵੀ ਗਏ ਤੇ ਕਮਿਊਨਿਸਟ ਇਨਕਲਾਬੀ ਪਾਰਟੀ ਖਿੰਡਦੀ ਵੀ ਗਈ। ਸੀਪੀਆਈ ਤੋਂ ਸੀਪੀਐਮ ਬਣੀ, ਐਮਐਲ ਬਣੀ, ਐਮਐਲ ਦੇ ਕਿੰਨੇ ਗਰੁੱਪ ਬਣ ਗਏ। ਅੱਜ ਵੱਡਾ ਸਵਾਲ ਇਹ ਹੈ ਵੀ ਕਮਿਊਨਿਸਟ ਇਨਕਲਾਬੀ, ਵੈਸੇ ਕਮਿਊਨਿਸਟ ਇਨਕਲਾਬੀ ਕੀ ਨੇ? ਬੇਸਿਕਲੀ ਉਹ ਮਜ਼ਦੂਰ ਜਮਾਤ ਦਾ ਵੈਨਗਾਰਡ ਨੇ, ਮਜ਼ਦੂਰ ਜਮਾਤ ਦੀ ਪਾਰਟੀ ਹੈ। ਉਹਨੇ ਤਾਂ ਬਾਕੀ ਜਮਾਤਾਂ ਨਾਲ ਤਾਂ ਰਿਲੇਟ ਕਰਨਾ ਨਾ, ਬਾਕੀ ਜਮਾਤਾਂ ਨੂੰ ਤਾਂ ਯੂਨਾਈਟ ਕਰਨਾ, ਨਾਲ ਲਾਉਣਾ ਸਾਂਝੇ ਮੋਰਚੇ ਦੀ ਫਾਰਮ 'ਚ। ਮਜ਼ਦੂਰ ਜਮਾਤ ਨੇ ਆਪਦੀ ਪਾਰਟੀ, ਇਹ ਮਜ਼ਦੂਰ ਜਮਾਤ ਦਾ ਵੀ ਕੁਐਸਚਨ ਹੈ, ਇਹ ਇਕੱਲਾ ਕਮਿਊਨਿਸਟਾਂ ਵਾਲੇ ਪਾਸਿਓਂ ਨਹੀਂ, ਮੈਂ ਇਹਨੂੰ ਹੋਰ ਤਰ੍ਹਾਂ ਕਹਿ ਦਿੰਦਾ, ਭਾਰਤ ਦੀ ਮਜ਼ਦੂਰ ਜਮਾਤ ਆਪਦਾ ਵੈਨਗਾਰਡ ਬਣਾ ਨਹੀਂ ਸਕੀ। ਜੇ ਇੱਧਰੋਂ ਕਹਿ ਦਈਏ ਅਸਰਦਾਰ ਵੈਨਗਾਰਡ ਨਹੀਂ ਬਣਾ ਸਕੀ, ਆਪਦਾ ਅਸਰਦਾਰ ਇੰਸਟਰੂਮੈਂਟ ਨਹੀਂ ਕ੍ਰੀਏਟ ਕਰ ਸਕੀ। ਜਿਵੇਂ ਭਾਰਤ ਦੀ ਦਲਾਲ ਸਰਮਾਏਦਾਰੀ ਨੇ ਤੇ ਜ਼ਗੀਰਦਾਰੀ ਨੇ, ਇਹਨਾਂ ਦੋਨਾਂ ਜਮਾਤਾਂ ਨੇ ਆਪਦੀ ਇਫੈਕਟਿਵ ਪਾਰਟੀ ਕਾਂਗਰਸ ਦੇ ਵਿੱਚ ਦੀ ਕੰਮ ਕੀਤਾ। ਕਾਂਗਰਸ ਉਹਨਾਂ ਦੀ ਪਾਰਟੀ ਸੀ, ਬਾਅਦ ਚ ਉਹਦੇ 'ਚ ਵੀ ਖੰਡਾ ਆਉਣਾ ਸ਼ੁਰੂ ਹੋਇਆ, ਉਹਦੀਆਂ ਪ੍ਰੋਬਲਮਾਂ ਆਈਆਂ, ਉਹਦੇ ਕਰਕੇ ਉਹਨਾਂ ਨੂੰ ਆਲਟਰਨੇਟਿਵ ਤਲਾਸ਼ਣੇ ਪਏ।
ਹੂੰ
ਉਦੋਂ ਵੀ ਉਹਨਾਂ ਨੂੰ ਪਤਾ ਸੀ ਵੀ ਇਹਦੇ ਆਲਟਰਨੇਟਿਵ ਸਾਨੂੰ ਬਣਾ ਕੇ ਰੱਖਣੇ ਪੈਣਗੇ। ਜੇ ਹੁਣ ਕੋਈ ਐਂ ਕਵੇ ਵੀ ਭਾਰਤ ਦੀ ਮਜ਼ਦੂਰ ਜਮਾਤ ਨਾਲੋਂ ਭਾਰਤ ਦੀ ਬੁਰਜੁਆਜੀ, ਦਲਾਲ ਸਰਮਾਏਦਾਰੀ ਭਾਰਤ ਦੀ ਜ਼ਿਆਦਾ ਸਿਆਣੀ ਨਿਬੜੀ, ਕੋਈ ਐਂ ਕਹਿ ਸਕਦਾ, ਕੋਈ ਕਹਿ ਸਕਦਾ।
ਕੀ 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 ਸਮਝਦਾਰੀ ਨੂੰ ਲੈ ਕੇ ਵੀ ਕੋਈ ਸਮੱਸਿਆ ਰਹੀ?
ਪਾਰਟੀਆਂ ਦੀ ਸਮਝਦਾਰੀ ਨੂੰ ਲੈ ਕੇ?
ਨਹੀਂ, ਬਿਲਕੁਲ, ਪਾਰਟੀਆਂ ਦੀ ਜੋ ਆਪਸੀ ਜੋ ਕਮਿਊਨਿਸਟ ਇਨਕਲਾਬੀ ਗਰੁੱਪ ਨੇ ਭਾਰਤ ਦੀ ਮੂਵਮੈਂਟ ਦੇ ਵਿੱਚ, ਉਹਨਾਂ ਦੇ ਵੱਖ-ਵੱਖ ਲਾਈਨਾਂ ਨੂੰ ਲੈ ਕੇ, ਭਾਰਤੀ ਸਮਾਜ ਨੂੰ ਸਮਝਣ ਦੇ ਤੋਂ ਲੈ ਕੇ ਰੈਵੋਲੂਸ਼ਨ ਦੀ ਟੈਕਟੀਕਲ ਲਾਈਨ ਆ, ਉਹਦੀ ਜਿਹੜੀ ਮਤਲਬ ਸਟ੍ਰੈਟਜੀਕਲ ਲਾਈਨ ਆ, ਉਹਨਾਂ ਗੱਲਾਂ ਨੂੰ ਲੈ ਕੇ ਡਿਫਰੈਂਸਸ ਰਹੇ। ਪਰ ਇਹਦਾ ਮੈਂ ਤਾਂ ਜਿਵੇਂ ਮੈਂ ਕਹਿ
ਕਿਉਂਕਿ ਮੈਨੂੰ ਇਹ ਲੱਗਦਾ ਕਿ ਇਹਦਾ ਕਿਤੇ ਐਨਾਲਿਸਿਸ ਕਿਤੇ ਨਹੀਂ ਹੈਗਾ, ਮਤਲਬ ਕਦੇ ਕੋਈ ਇਸ ਤਰ੍ਹਾਂ ਦਾ ਨਾ ਕੋਈ ਡਾਕੂਮੈਂਟ ਆ ਲਿਖਿਆ ਗਿਆ ਕਿ ਭਾਈ ਕਾਮਯਾਬ ਨਾ ਹੋਣ ਦੇ ਕਾਰਨ ਕੀ ਨਹੀਂ, ਕਿ ਲੋਕਾਂ 'ਚ ਸਮੱਸਿਆ ਜਾਂ ਕਮਿਊਨਿਸਟਾਂ 'ਚ ਸਮੱਸਿਆ, ਜੇ ਸਮੱਸਿਆ ਤਾਂ ਕੀ ਸਮੱਸਿਆ ਭਾਈ, ਅਸੀਂ ਕਿਉਂ ਪਾਸ ਨਹੀਂ ਹੋਏ?
ਨਹੀਂ ਨਹੀਂ ਉਹਨੂੰ ਮੈਂ ਤਾਂ ਸਿਰਫ ਉਹਦੇ ਬਾਰੇ ਤਾਂ ਇੰਨਾ ਹੀ ਕਹਿ ਸਕਦਾ ਵੀ ਉਹਦਾ ਕਾਰਨ ਹੈ ਵੀ ਇਉਂ ਨਹੀਂ ਹੈ ਵੀ ਕੋਈ ਨਹੀਂ ਹੈ, ਪਰ ਸਾਰੇ ਥਿੰਕਿੰਗ ਦੇ ਆਪਣੇ ਆਪਣੇ ਐਨਾਲਿਸਿਸ ਨੇ ਇਹਦੇ ਬਾਰੇ। ਐ ਨਹੀਂ ਵੀ ਕੋਈ ਪ੍ਰੈਜ਼ੈਂਟ ਨਹੀਂ, ਕਾਮਨ ਨਹੀਂ, ਨਹੀਂ ਕਾਮਨ ਨਹੀਂ।
ਇੰਟਰਨਲ ਹੈ।
ਜਿਵੇਂ ਹੁੰਦਾ ਨਾ ਵੀ ਸਾਰੇ ਕਮਿਊਨਿਸਟ ਇਨਕਲਾਬੀ ਹਲਕਿਆਂ ਦਾ ਇੱਕ ਕਾਮਨ ਐਨਾਲਿਸਿਸ ਆ ਗਿਆ ਵੀ ਦੇਖੋ ਇਸ ਕਰਕੇ ਨਹੀਂ ਹੋਇਆ।
ਨਹੀਂ, ਕੀ ਇਹ ਤੁਹਾਡੀ ਪਾਰਟੀਆਂ 'ਚ ਇੰਟਰਨਲੀ ਡਿਸਕਸ ਹੁੰਦਾ ਕਿ ਹੁਣ ਤੱਕ ਕਿਉਂ ਨਹੀਂ ਹੋਇਆਗਾ, ਸਾਡੇ ਤੋਂ ਕਿਉਂ ਕੁਝ ਨਹੀਂ ਹੋਇਆ?
ਨਹੀਂ ਦੇਖੋ, ਮੈਂ ਤਾਂ ਮੈਂ ਤਾਂ ਇੱਕ ਮੈਂ ਤਾਂ ਸੁਰਖਲੀ ਮੈਗਜ਼ੀਨ ਦੇ ਐਡੀਟਰ ਦੀ ਹੈਸੀਅਤ 'ਚ ਤਾਂ ਮੈਂ ਇਹੀ ਇਹੀ ਕਹਿ ਸਕਦਾ ਵੀ ਜੋ ਵੱਖ-ਵੱਖ ਹਾਂ ਵੱਖ-ਵੱਖ ਕਮਿਊਨਿਸਟ ਇਨਕਲਾਬੀ ਗਰੁੱਪ ਨੇ ਜਿਹੜੇ, ਉਹਨਾਂ 'ਚ ਇਹ ਗੱਲ ਆਪਸ 'ਚ ਚਰਚਾ 'ਚ ਵੀ ਆਉਂਦੀ ਹੈ।
ਜਿਵੇਂ ਕਿਸੇ ਦੀ ਮੈਂ ਪੁੱਛਦਾ, ਮੈਂ ਹੋਰਾਂ ਦੀ ਗੱਲ ਕਰਦਾ, ਤੁਸੀਂ ਤੁਸੀਂ ਕਮਿਊਨਿਸਟ ਮੂਵਮੈਂਟ ਨੂੰ ਜਾਣਦੇ ਤਾਂ ਹੈਗੇ ਹੋ ਨਾ।
ਉਹਨਾਂ ਦੇ ਵਿੱਚ ਆਪ ਦੇ ਆਪ ਦੇ ਤੌਰ ਤੇ ਵੀ ਵੱਖ-ਵੱਖ ਕਮਿਊਨਿਸਟ ਇਨਕਲਾਬੀ ਪਾਰਟੀਆਂ ਇਹਦੇ ਬਾਰੇ ਆਪਦੇ ਰਿਵਿਊ, ਆਪਦੇ ਐਨਾਲਿਸਿਸ ਪੇਸ਼ ਵੀ ਕਰਦੀਆਂ, ਉਹਨਾਂ ਦੀਆਂ ਲਿਖਤਾਂ ਵੀ ਇਹਦੇ ਬਾਰੇ ਅਵੇਲੇਬਲ ਹੈ। ਪਰ ਫਰਕ ਕੀ ਹੈ ਵੀ ਸਾਰਿਆਂ ਦਾ ਕਾਮਨ ਹੋਵੇ ਹੋ ਕੇ ਇੱਕ ਇਸ ਗੱਲ ਬਾਰੇ ਇੱਕੋ ਇੱਕ ਨਿਰਣਾ ਵੀ ਹਾਂ ਐਂ ਬਣ ਗਿਆ, ਇਸ ਰੂਪ 'ਚ ਨਹੀਂ ਮੌਜੂਦ। ਪਰ ਜਿਵੇਂ ਮੈਂ ਗੱਲ ਕਹਿ ਰਿਹਾ ਇੱਕ, ਜਿਵੇਂ ਅਸੀਂ ਸੁਰਖਲੀ ਵੱਲੋਂ ਸੋਚਦੇ ਹਾਂ ਵੀ ਵੱਡੀ ਸਮੱਸਿਆ ਜਿਹੜੀ ਉਹ ਇਹ ਨਹੀਂ ਹੈ ਵੀ ਜੇ ਵੀ ਉਹ ਫਲਾਨੀ ਕਿਸਾਨੀ ਦੀ ਬਗਾਵਤ ਨਹੀਂ ਆਰਗੇਨਾਈਜ਼ ਹੋਈ, ਫਲਾਣਾ ਕੰਮ ਨਹੀਂ ਹੋਇਆ ਜਾਂ ਯੂਨਾਈਟਿਡ ਫਰੰਟ ਨਹੀਂ ਬਣਿਆ ਤਾਂ ਨਹੀਂ ਹੋਏ ਇਹ ਕੰਮ, ਕਿਉਂਕਿ ਕਮਿਊਨਿਸਟ ਆਪਦੇ ਆਪ ਨੂੰ ਇੱਕ ਵੈਲ ਆਰਗੇਨਾਈਜ਼ਡ ਪਾਰਟੀ 'ਚ ਆਰਗੇਨਾਈਜ਼ ਨਹੀਂ ਕਰ ਪਾਏ। ਹਾਂ, ਉਹ ਕਿਉਂ ਨਹੀਂ ਕਰ ਪਾਏ, ਉਹਦੇ 'ਚ ਇਸ਼ੂ ਨੇ ਜਿਹੜੇ ਉਹਨਾਂ ਦੀ ਆਰਗੇਨਾਈਜੇਸ਼ਨ ਲਾਈਨ ਦੀਆਂ ਪ੍ਰੋਬਲਮ ਹੈ ਵੀ ਕਿਵੇਂ ਚੱਲਣਾ ਹੁੰਦਾ।
ਜਿਵੇਂ ਕਿਸਾਨ ਅੰਦੋਲਨ ਦੇ ਬਾਰੇ ਕਮਿਊਨਿਸਟਾਂ ਦੀ ਇੱਕ ਧਿਰ ਮੰਨਦੀ ਹੈ ਕਿ ਜੇ ਅਸੀਂ ਲਾਲ ਕਿਲੇ ਤੇ ਜਾ ਕੇ ਬਹਿ ਜਾਂਦੇ ਉਦਣ ਸ਼ਾਇਦ ਮੂਵਮੈਂਟ ਅਸੀਂ ਬਹੁਤ ਐਡਵਾਂਸ ਕਰ ਦਿੰਦੇ। ਚਲੋ ਮੈਂ ਤੁਸੀਂ ਸਮਝ ਗਏ ਹੋਵੋਗੇ ਕਿਹੜੇ
ਹਾਂ ਨਹੀਂ, ਉਹ ਤਾਂ ਚਲੋ ਉਹਦਾ ਹਾਂ ਉਹ ਤਾਂ ਉਹਦੇ ਬਾਰੇ ਵਿਚਾਰ ਚੱਲਦੇ ਨੇ ਉੱਥੇ ਅੱਡ ਅੱਡ, ਪਰ ਉਹ ਮੈਂ ਤਾਂ ਇਸ ਗੱਲ ਨੂੰ ਬਹੁਤੀ ਰੀਅਲਿਸਟਿਕ ਨਹੀਂ, ਹਾਂ ਇਹ ਬਹੁਤੀ ਹਾਂ ਹਕੀਕਤ ਮੁਖੀ ਗੱਲ ਨਹੀਂ ਹੈ ਉਹ।
ਵੀ ਉਦਣ ਹੀ ਅੰਦੋਲਨ ਜਿੱਤ ਗਏ ਸੀ ਜੇ ਬੈਠੇ ਰਹਿੰਦੇ।
ਖੈਰ ਹੁਣ ਤਾਂ ਦੇਖੋ
ਤੁਸੀਂ ਤਾਂ ਉਹਦੇ ਪੱਖ 'ਚ ਹੀ ਨਹੀਂ ਸੀਗੇ ਨਾ ਪ੍ਰਿੰਸੀਪਲੀ ਲਾਲ ਕਿਲੇ ਤੇ ਜਾਣ ਦੇ।
ਨਾ ਬਿਲਕੁਲ ਹਾਂ ਲਾਲ ਕਿਲੇ ਤੇ ਜਾਣ ਦੇ, ਹਾਂ ਜਿਹੜੇ ਇਹ ਕਹਿੰਦੇ ਸੀ ਉਹਨਾਂ ਨੂੰ ਐਂ ਲੱਗਦਾ ਹੋਊਗਾ, ਪਰ ਹੁਣ ਤਾਂ ਸੰਘਰਸ਼ ਜਿੱਤੇ ਜਾਣ ਤੋਂ ਬਾਅਦ ਤਾਂ ਸ਼ਾਇਦ ਮੈਨੂੰ ਲੱਗਦਾ ਸਮਝਣਾ ਚਾਹੀਦਾ ਬੀਜੇਪੀ ਦੇ ਸਾਰੇ ਟੈਕਟਿਕਸ ਕੀ ਸੀਗੇ।
ਹਾਂ, ਜਿਹੜੇ ਮੰਨਦੇ ਸੀਗੇ ਇਹ ਤੁਹਾਨੂੰ ਪਤਾ।
ਉਹਨਾਂ ਟੈਕਟਿਕਸ ਨੂੰ ਜੇ ਕੋਈ ਹੁਣ ਵੀ ਨਹੀਂ ਸਮਝਦਾ, ਜੇ ਹੁਣ ਵੀ ਐਂ ਸਮਝਦਾ ਵੀ ਐਂ ਹੋ ਜਾਂਦਾ, ਤਾਂ ਫਿਰ ਤਾਂ ਪ੍ਰੋਬਲਮ ਆ, ਫਿਰ ਤਾਂ ਅਗਲੇ ਅੰਦੋਲਨਾਂ ਵਾਸਤੇ ਵੀ ਪ੍ਰੋਬਲਮਾਂ ਰਹਿਣਗੀਆਂ।
ਹੂੰ ਹੂੰ।